ਮੈਂ ਸਤਨਾਮ ਸਿੰਘ ਬੜੈਚ, ਅਸੀਂ ਪਿੰਡ ਬੜੈਚ ਨੀਅਰ ਮੁੱਲਾਪੁਰ ਦਾਖਾ। ਡੇਅਰੀ ਦਾ ਕੰਮ ਅਸੀਂ ਤਕਰੀਬਨ 15 ਕੁ ਸਾਲ ਪਹਿਲਾਂ ਸ਼ੁਰੂ ਕੀਤਾ ਸੀ। ਉਦੋਂ ਸਾਡੇ ਕੋਲੇ 5-7 ਡੰਗਰ ਹੁੰਦੇ ਸੀ, ਜਿਨ੍ਹਾਂ ਤੋਂ ਅਸੀਂ ਉਨੇ ਕੀ ਦੁੱਧ ਪਾ ਲੈਣਾ, ਘਰੇ ਸਾਰ ਲੈਣਾ, ਥੋੜ੍ਹਾ ਬਹੁਤਾ ਬਾਹਰ ਜਿਹੜੇ ਦੋਧੀ ਨੂੰ ਪਾ ਦੇਣਾ ਅਤੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ। ਹੁਣ ਅਸੀਂ 4-5 ਸਾਲ ਤੋਂ ਇਹਨੂੰ ਕਮਰਸ਼ੀਅਲ ਤੌਰ 'ਤੇ ਸ਼ੁਰੂ ਕੀਤਾ, ਜਿਹਦੇ ਵਿੱਚ ਹੁਣ 4-5 ਸਾਲ ਦੇ ਵਿੱਚ ਅਸੀਂ ਤਕਰੀਬਨ 100 ਕੁ ਦੇ ਕਰੀਬ ਜਾਣੀ ਜਿਹੜੇ ਸਾਡੇ ਵੱਡੇ ਛੋਟੇ ਡੰਗਰ ਪਾ ਕੇ ਇਹਨਾਂ ਨੂੰ ਅਸੀਂ ਕਮਰਸ਼ੀਅਲ ਕੀਤਾ, ਜਿਹਦੇ ਨਾਲ ਦੁੱਧ ਦਾ ਕਾਰੋਬਾਰ ਚਲਾਉਣਾ ਸ਼ੁਰੂ ਕਰਿਆ। ਇਹ ਦੁੱਧ ਦਾ ਕਾਰੋਬਾਰ ਸਾਨੂੰ ਲੰਬੇ ਸਮੇਂ 'ਚ ਪਤਾ ਲੱਗਿਆ ਵੀ ਇਹ 'ਚ ਕੁਛ ਬੈਨੀਫਿਟ ਸਾਨੂੰ ਮਿਲ ਰਹੇ ਆ। ਪਹਿਲਾਂ ਤਾਂ ਅਸੀਂ ਇਸ ਨੂੰ ਆਪਣਾ ਜਿਹੜਾ ਤੂੜੀ ਪੱਠਿਆਂ ਦਾ ਆਪਦਾ ਕੰਮ ਕਰ ਵੇਚਣ ਜਾਂਦੇ ਸੀ। ਹੁਣ ਅਸੀਂ ਉਹ ਵੇਚਣਾ ਦੀ ਬਜਾਏ ਅਸੀਂ ਆਪਦੇ ਡੰਗਰਾਂ ਨੂੰ ਪਾ ਕੇ ਇਹਦੀ ਵੱਧ ਤੋਂ ਵੱਧ ਪ੍ਰੋਫਿਟ ਲੈਣ ਲਈ ਇਸ ਤਰ੍ਹਾਂ ਚੱਲ ਰਹੇ ਹਾਂ। ਇਹਦੇ ਨਾਲ ਡੇਅਰੀ ਫਾਰਮ 'ਚ ਸਾਡੇ ਕੋਲੇ ਗਾਈਆਂ ਵੀ ਆ ਅਤੇ ਜਿਹੜੇ HF ਨਸਲ ਅਤੇ ਮੱਝਾਂ ਮੋਹਰਾ ਨਸਲ ਦੀਆਂ, ਅਤੇ ਇਹਨਾਂ ਦੀ ਅਸੀਂ ਅਗਲੇ ਸਮੇਂ ਲਈ ਆਪਦੇ ਤੌਰ 'ਤੇ ਅਸੀਂ ਬਰੀਡ ਜਿਹੜੇ ਆ ਇਹਨਾਂ ਦੇ ਬੱਚੇ ਜਿਹੜਾ ਸੀਮਨ ਲੈ ਕੇ ਬਾਹਰੋਂ ਵਧੀਆ ਸੀਮਨ ਲੈਣ ਤੋਂ ਬਾਅਦ ਉਹਨਾਂ ਦੀ ਵਰਾਇਟੀ ਤਿਆਰ ਕਰ ਰਹੇ ਹਾਂ, ਜਿਹਦੇ ਨਾਲ ਅਸੀਂ ਕਮਰਸ਼ੀਅਲ ਤੌਰ 'ਤੇ ਡੇਅਰੀ ਫਾਰਮ ਜਿਹੜਾ ਵੱਧ ਦੁੱਧ ਪੈਦਾ ਕਰਨ ਵਾਲੇ ਡੰਗਰ ਮੱਝਾਂ ਅਤੇ ਗਾਈਆਂ, ਉਹਨਾਂ ਨਾਲ ਜਿਹਨਾਂ ਵੱਧ ਪ੍ਰੋਫਿਟ ਹੋ ਸਕੇ, ਬਿਮਾਰੀ ਰਹਿਤ ਹੋਣ, ਇਸ ਤਰ੍ਹਾਂ ਦੀਆਂ ਅਸੀਂ ਇਹਨੂੰ ਕਮਰਸ਼ੀਅਲ ਤੌਰ 'ਤੇ ਕਰ ਰਹੇ ਹਾਂ। ਕਮਰਸ਼ੀਅਲ ਤੌਰ 'ਤੇ ਕਰਨ ਲਈ ਕਈ ਸਮੱਸਿਆਵਾਂ ਵੀ ਆਉਂਦੀਆਂ ਅਤੇ ਕਈ ਇਹਦੇ ਬੈਨੀਫਿਟ ਵੀ ਹੁੰਦੇ ਆ, ਅਤੇ ਸਮੱਸਿਆਵਾਂ ਟਾਲਣੀਆਂ ਪੈਂਦੀਆਂ ਤਾਂ ਹੀ ਕੰਮ ਵੱਧਦਾ ਅੱਗੇ। ਅਸੀਂ ਹੁਣ ਜਿਹੜੇ ਜਿੰਨੇ ਵੀ ਡੰਗਰ ਆ ਆਪਦੀ ਨਵੀਂ ਬਰੀਡ ਤਿਆਰ ਕਰਕੇ ਉਹਨਾਂ ਨੂੰ ਵਧੀਆ ਖੁਰਾਕ ਪਾ ਕੇ ਉਹਨਾਂ ਨੂੰ ਪੈਦਾ ਕਰ ਰਹੇ ਹਾਂ, ਜਿਹੜੇ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਤੱਤ ਦੀ ਉਹਨਾਂ ਨੂੰ ਕਮੀ ਨਾ ਰਹੇ, ਕਿਉਂਕਿ ਅਸੀਂ ਮਿਨਰਲ ਮਿਕਸਚਰ ਉਹਦੀ ਵੀ ਵਰਤੋਂ ਕਰਦੇ ਹਾਂ। ਮਿਨਰਲ ਮਿਕਸਚਰ ਦੇ ਨਾਲ ਨਾਲ ਅਸੀਂ ਜਿਹੜੀ ਇੱਕ ਫੀਡ ਬਣਾਉਂਦੇ ਹਾਂ, ਉਹਦੇ ਵਿੱਚ ਜਿਵੇਂ ਸੋਆਬੀਨ ਰੋਸਟਡ ਵਗੈਰਾ ਕਰਕੇ ਪਾਇਆ ਜਾਂਦਾ ਅਤੇ ਉਹ ਪਾਉਂਦੇ ਹਾਂ ਤਾਂ ਕਿ ਜਿਹਦੇ ਨਾਲ ਸਾਡੇ ਡੰਗਰ ਪੂਰੇ ਸਿਹਤਮੰਦ ਰਹਿਣ ਅਤੇ ਸਾਨੂੰ ਪੂਰਾ ਜਿਹੜਾ ਦੁੱਧ ਦੀ ਮਿਕਦਾਰ ਦੇਣਗੇ। ਉਸੇ ਦੁੱਧ ਦੀ ਕੁਆਲਿਟੀ ਵਧੀਆ ਹੋਊ, ਕੁਆਲਿਟੀ ਵਧੀਆ ਹੋਊ ਤਾਂ ਦੁੱਧ ਦੀ ਪੈਦਾਵਾਰ ਵੀ ਵੱਧ ਹੋਊ।
ਦੁੱਧ ਦੀ ਪੈਦਾਵਾਰ ਲੈਣ ਲਈ ਸਾਨੂੰ ਕਈ, ਜਿਵੇਂ ਹੁਣ ਅਸੀਂ ਪੱਠਿਆਂ ਦੀ ਗੱਲ ਕਰਦੇ ਹਾਂ, ਅਚਾਰ ਮੱਕੀ ਦਾ ਪਾ ਰਹੇ ਹਾਂ। ਮੱਕੀ ਦਾ ਅਚਾਰ ਪਾ ਕੇ ਉਹ ਅਚਾਰ ਦੇ ਨਾਲ ਹੀ ਦੁੱਧ ਵੱਧ ਲਿਆ ਜਾ ਸਕਦਾ। ਜਿਵੇਂ ਅਸੀਂ ਮੱਕੀ ਦੀ ਗੱਲ ਕਰਦੇ ਹਾਂ, ਮੱਕੀ ਜੇ ਕਿਸਾਨ ਬੀਜਦਾ, ਉਹਨੂੰ ਵੱਢ ਕੇ ਸਿੱਟ ਦਿੰਦਾ, 25-30 ਕੁਆਂਟਲ ਉਹਦੇ ਵਿੱਚ ਦਾਣਾ ਹੁੰਦਾ। ਜਦੋਂ ਅਸੀਂ ਦਾਣੇ ਛੱਲੀਆਂ ਸਮੇਤ ਉਹਦਾ ਕੁਤਰਾ ਕਰਕੇ ਮਸ਼ੀਨ ਨਾਲ ਚਾਹੇ ਅਚਾਰ ਪਾਉਂਦੇ ਹਾਂ ਤਾਂ ਉਹ ਵਿੱਚ ਹੁੰਦਾ। ਸਾਨੂੰ ਦਾਣੇ ਘੱਟ ਪਾਉਣ ਦੀ ਲੋੜ ਪੈਂਦੀ ਆ। ਕਈ ਤੱਤਾਂ ਦੀ ਵਿੱਚ ਜਿਵੇਂ ਮੱਕੀ ਆ, ਮੱਕੀ ਦੇ ਉੱਤੇ ਅਸੀਂ ਜਿੰਕ ਦੀ ਸਪਰੇਅ ਕਰ ਦਿੰਦੇ ਹਾਂ, ਬਰਸੀਨ 'ਤੇ ਸਪਰੇਅ ਕਰਦੇ ਹਾਂ ਜਿੰਕ ਦੀ। ਜਿਹੜੇ ਛੋਟੇ ਤੱਤ ਆ, ਸੂਖਮ ਤੱਤ ਆ, ਉਹਨਾਂ ਨੂੰ ਸੂਖਮ ਤੱਤਾਂ ਦੀ ਘਾਟ ਨਹੀਂ ਆਉਂਦੀ ਡੰਗਰਾਂ ਨੂੰ। ਜੇ ਉਹ ਘਾਟ ਆਊਗੀ ਤਾਂ ਬਿਮਾਰੀਆਂ ਆਉਣਗੀਆਂ, ਕੋਈ ਉਹਨਾਂ ਡੰਗਰਾਂ ਦੀ ਸਿਹਤਮੰਦ ਨਹੀਂ ਰਹਿਣਗੇ। ਉਹਨਾਂ ਨੇ ਘਾਟਾਂ ਦੂਰ ਕਰਨ ਲਈ ਜਿਵੇਂ ਫਸਲ ਜਿਹੜੀ ਬਰਸੀਨ ਵਗੈਰਾ ਬੀਜਦੇ ਆ, ਉਹਨਾਂ ਸਪਰੇਅ ਕਰਦੇ ਆ। ਸਪਰੇਅ ਕਰਨ ਤੋਂ ਬਾਅਦ ਉਹਨਾਂ ਨੂੰ ਸੂਖਮ ਤੱਤਾਂ ਦੀ ਘਾਟ ਨਾ ਆਵੇ, ਸਾਨੂੰ ਪਾਉਣੇ ਨਾ ਪੈਣ ਮਹਿੰਗੇ ਲੈ ਕੇ, ਇਸ ਕਰਕੇ ਉਹਨਾਂ ਦਾ ਜਿਹੜਾ ਚਾਰੇ ਦਾ ਵੀ ਖਾਸ ਤੌਰ 'ਤੇ ਪ੍ਰਬੰਧ ਕਰਨਾ ਪੈਂਦਾ, ਤਾਂ ਹੀ ਜਿਹੜੇ ਡੰਗਰ ਆ ਚੰਗਾ ਦੁੱਧ ਦਿੰਦੇ ਆ, ਚੰਗੀ ਕੁਆਲਿਟੀ ਦਾ ਦੁੱਧ ਹੋਊਗਾ।
ਮੇਰਾ ਨਾਮ ਡਾਕਟਰ ਸੋਹਣ ਸਿੰਘ ਵਾਲੀਆ ਤੇ ਮੈਂ ਬਤੌਰ Principal Agronomist All India Coordinated Research Project on Integrated Farming System scheme ਦੇ ਵਿੱਚ School of Organic Farming PAU Ludhiana ਵਿਖੇ ਕੰਮ ਕਰ ਰਿਹਾ ਤੇ ਮੇਰਾ ਜੋ ਮੁੱਖ ਕੰਮ ਆ ਉਹ ਸੰਗਠਿਤ ਖੇਤੀ ਪ੍ਰਣਾਲੀ ਦੇ ਉੱਤੇ ਆ। ਸੰਗਠਿਤ ਖੇਤੀ ਪ੍ਰਣਾਲੀ ਤੋਂ ਭਾਵ ਆ ਕਿ ਅਸੀਂ ਫਸਲਾਂ ਦੇ ਨਾਲ ਨਾਲ ਅਸੀਂ ਕੁਝ ਸਹਾਇਕ ਧੰਦੇ ਵੀ ਨਾਲ ਅਸੀਂ ਅਪਣਾਉਂਦੇ ਆ ਤੇ ਇਹਦੇ 'ਚ ਸਾਡਾ ਮੁੱਖ ਉਦੇਸ਼ ਇਹ ਆ ਕਿ ਅਸੀਂ ਜੋ ਕਿਸਾਨ ਦੀ ਆਪਣੀ ਘਰ ਦੀ ਰਿਕੁਆਇਰਮੈਂਟ ਆ, ਉਹ ਅਸੀਂ ਆਪਣੇ ਫਾਰਮ ਤੋਂ ਹੀ ਅਸੀਂ ਪੈਦਾ ਕਰਦੇ ਹਾਂ। ਫਾਰਮ ਤੋਂ ਪੈਦਾ ਕਰਕੇ ਅਸੀਂ ਆਪਣੇ ਘਰ ਦੇ ਵਿੱਚ ਹੀ ਉਹਦੀ ਖਪਤ ਕਰਦੇ ਹਾਂ ਤੇ ਨਾਲ ਦੀ ਨਾਲ ਹੀ ਅਸੀਂ ਜੋ ਸਾਡੀ ਆਮਦਨ ਆ ਉਹਨੂੰ ਵੀ ਅਸੀਂ ਵਧਾਉਣ ਦਾ ਉਪਰਾਲਾ ਕਰਦੇ ਹਾਂ ਤੇ ਅਸੀਂ ਜੋ ਸਾਡੀ ਲਾਗਤ ਮੁੱਲ ਆ ਉਹਨੂੰ ਘਟਾ ਕੇ ਤੇ ਸਾਡੀ ਜੋ ਸ਼ੁੱਧ ਆਮਦਨ ਆ ਉਹ ਸਾਡੀ ਵੱਧਦੀ ਆ। ਇਸ ਤਹਿਤ ਅਸੀਂ ਇੱਥੇ 2.5 ਕਿੱਲਿਆਂ ਦਾ ਇੱਕ ਮਾਡਲ ਵਿਕਸਿਤ ਕੀਤਾ ਤੇ ਇਸ ਮਾਡਲ ਦੇ ਵਿੱਚ ਅਸੀਂ ਮੁੱਖ ਫਸਲਾਂ ਲਈਆਂ ਹੋਈਆਂ ਨੇ। ਫਸਲਾਂ ਦੇ ਨਾਲ ਅਸੀਂ ਡੇਅਰੀ ਫਾਰਮਿੰਗ ਦੇ ਵਿੱਚ ਅਸੀਂ ਦੋ ਗਾਈਆਂ ਰੱਖੀਆਂ ਹੋਈਆਂ, ਨਾਲ ਅਸੀਂ ਇੱਕ ਮੱਛਲੀ ਦਾ ਤਲਾਬ ਬਣਾਇਆ ਹੋਇਆ ਤੇ ਉਹਦੇ ਨਾਲ ਅਸੀਂ ਕੁਝ ਏਰੀਆ ਜੋ ਹੈ ਉਹ ਸਾਡਾ ਜੰਗਲਾਤ ਦੇ ਥੱਲੇ ਵੀ ਆ, ਐਗਰੋ ਫੋਰੈਸਟਰੀ ਅਧੀਨ ਆਉਂਦਾ। ਤੇ ਇਹਦੇ 'ਚ ਮੈਂ ਕੁਝ ਸੰਖੇਪ ਦੇ ਵਿੱਚ ਮੈਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਵਾਂਗਾ। ਫਸਲਾਂ ਅਸੀਂ ਉਹੀ ਲੈਂਦੇ ਹਾਂ ਜਿਹੜੀ ਸਾਡੀ ਘਰ ਦੀ ਜੋ ਸਾਨੂੰ ਖਪਤ ਦੇ ਵਿੱਚ, ਜਿਸ ਤਰ੍ਹਾਂ ਅਨਾਜ ਵਾਲੀਆਂ ਫਸਲਾਂ ਹੋ ਗਈਆਂ, ਤੇਲ ਬੀਜ ਦੀਆਂ ਫਸਲਾਂ ਹੋ ਗਈਆਂ, ਦਾਲਾਂ ਹੋ ਗਈਆਂ ਤੇ ਇਸੇ ਤਰ੍ਹਾਂ ਜੋ ਸਾਡਾ ਪਸ਼ੂਆਂ ਵਾਸਤੇ ਜੋ ਚਾਰਾ ਚਾਹੀਦਾ ਉਹ ਵੀ ਅਸੀਂ ਆਪਣੇ ਖੇਤ ਦੇ ਵਿੱਚ ਹੀ ਅਸੀਂ ਪੈਦਾ ਕਰਦੇ ਹਾਂ। ਜਿਵੇਂ ਅਸੀਂ ਦੋ ਗਾਈਆਂ ਰੱਖੀਆਂ ਨੇ, ਦੋ ਗਾਈਆਂ ਦੇ ਵਿੱਚ ਸਾਨੂੰ ਤਕਰੀਬਨ ਅੱਧਾ ਏਕੜ ਸਾਨੂੰ ਜੋ ਜਗ੍ਹਾ ਉਹ ਸਾਨੂੰ ਪੱਠਿਆਂ ਵਾਸਤੇ ਲੋੜੀਂਦੀ ਆ ਤੇ ਇਹਦੇ 'ਚ ਅਸੀਂ ਰੀਸਾਈਕਲਿੰਗ ਕਰਦੇ ਹਾਂ। ਜਿਸ ਤਰ੍ਹਾਂ ਸਾਡੀਆਂ ਗਾਈਆਂ ਨੇ, ਪੱਠੇ ਉਹਨੂੰ ਸਾਡੇ ਫਾਰਮ ਤੋਂ ਆ ਜਾਂਦੇ ਨੇ ਤੇ ਜੋ ਉਹਨਾਂ ਦਾ ਜੋ ਰਹਿੰਦ ਖੂੰਹਦ ਆ, ਜੋ ਉਹਨਾਂ ਦੇ ਥੱਲੇ ਅਸੀਂ ਸੁੱਕ ਵਿਛਾਉਂਦੇ ਹਾਂ ਤੇ ਉਹਦੀ ਫਿਰ ਅਸੀਂ ਅੱਗੇ ਕੰਪੋਸਟ ਬਣਾ ਕੇ ਉਹ ਫਿਰ ਸਾਡੇ ਖੇਤਾਂ ਦੇ ਵਿੱਚ ਜਾਂਦੀ ਆ ਤੇ ਉਹਦੇ 'ਚ ਅਸੀਂ ਫਿਰ ਜੋ ਸਾਡੇ ਖੇਤਾਂ ਦੇ ਵਿੱਚ ਅਸੀਂ ਕੈਮੀਕਲ ਫਰਟੀਲਾਈਜ਼ਰ ਦੀ ਅਸੀਂ ਲਾਗਤ ਵੀ ਅਸੀਂ ਘੱਟ ਕਰ ਦਿੰਦੇ ਹਾਂ, ਉਹ ਅਸੀਂ ਘੱਟ ਪਾਉਂਦੇ ਹਾਂ ਕੈਮੀਕਲ ਖਾਦਾਂ। ਇਹਦੇ ਨਾਲ ਸਾਡਾ ਲਾਗਤ ਮੁੱਲ ਸਾਡਾ ਘੱਟ ਜਾਂਦਾ। ਇਹਦੇ ਨਾਲ ਹੀ ਮੈਂ ਇੱਕ ਹੋਰ ਦੱਸਣਾ ਚਾਹੁੰਦਾ, ਜੋ ਸਾਡੀ ਡੇਅਰੀ ਫਾਰਮਿੰਗ ਦੀ ਜੋ ਸਾਡੀ ਵਾਸ਼ਿੰਗ ਆ, ਜੋ ਅਸੀਂ ਉਹਨਾਂ ਨੂੰ ਨਹਾਉਣ ਧੋਣ ਦਾ ਪਾਣੀ ਆ ਜਾਂ ਉਹਨਾਂ ਦਾ ਜੋ ਮਲ ਮੂਤਰ ਆ, ਉਹ ਸਾਡੇ ਮੱਛੀ ਦੇ ਤਲਾਅ ਦੇ ਵਿੱਚ ਚਲੇ ਜਾਂਦਾ। ਸਾਡੀਆਂ ਜੋ ਮੱਛੀਆਂ ਨੇ ਉਹ ਬਿਲਕੁਲ ਮੁਫਤ ਪਲਦੀਆਂ ਨੇ। ਸੋ ਇਹ ਆ ਕਿ ਰੀਸਾਈਕਲਿੰਗ ਆ ਸਾਡੀ, ਕੰਪਲੀਟ ਰੀਸਾਈਕਲਿੰਗ। ਸਾਡਾ ਲਾਗਤ ਮੁੱਲ ਘਟਦਾ ਤੇ ਸਾਡਾ ਜੋ ਸ਼ੁੱਧ ਆਮਦਨ ਆ ਉਹ ਸਾਡੀ ਵੱਧਦੀ ਆ। ਜੋ ਕਿਸਾਨ ਆ ਉਸ ਦੇ ਪਰਿਵਾਰ ਦੀ ਸਿਹਤ ਵੀ ਅੱਛੀ ਰਹਿੰਦੀ ਆ, ਕਿਉਂਕਿ ਉਸ ਨੂੰ ਸੰਤੁਲਿਤ ਭੋਜਨ ਮਿਲਦਾ, ਉਸ ਨੂੰ ਲੋੜੀਂਦੀਆਂ ਦਾਲਾਂ ਮਿਲਣਗੀਆਂ, ਤੇਲ ਬੀਜ ਸਾਡੇ ਘਰ ਦੇ ਨੇ, ਸਬਜ਼ੀਆਂ ਸਾਡੇ ਘਰ ਦੀਆਂ ਨੇ, ਫਲ ਸਾਡੇ ਘਰ ਦੇ ਨੇ। ਉਹ ਆਪਣੇ ਲੋੜ ਮੁਤਾਬਕ ਉੱਥੋਂ ਖਾ ਕੇ ਤੇ ਚੰਗੀ ਸਿਹਤ ਵੀ ਰੱਖ ਸਕਦੇ ਨੇ। ਤੇ ਮੈਂ ਇਸ ਦੇ ਵਿੱਚ ਇਹ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਸਾਡੇ ਕੋਲ ਦੋ ਗਾਈਆਂ ਰੱਖੀਆਂ ਹੋਈਆਂ ਨੇ, ਡੇਅਰੀ ਫਾਰਮਿੰਗ ਦਾ ਛੋਟਾ ਸਾਡਾ ਕੰਮ ਆ, ਛੋਟੇ ਕਿਸਾਨ ਵਾਸਤੇ ਇਹ ਮਾਡਲ ਆ ਜਿਨ੍ਹਾਂ ਦੇ ਕੋਲ 2.5 ਕਿੱਲੇ 3 ਕਿੱਲੇ ਜ਼ਮੀਨ ਆ। ਜਿਸ ਤਰ੍ਹਾਂ ਦੋ ਗਾਈਆਂ ਨੇ, ਦੋ ਗਾਈਆਂ ਦੇ ਫਿਰ ਸਾਡਾ ਜੋ ਦੁੱਧ ਅਸੀਂ ਪ੍ਰਾਪਤ ਕਰਦੇ ਹਾਂ ਉਹਦੀ ਅਸੀਂ ਸੇਲ ਕਰ ਲੈਂਦੇ ਹਾਂ। ਤੇ ਅਸੀਂ ਟੋਟਲ ਤੁਹਾਨੂੰ ਮੈਂ ਇਸ ਦੀ ਸ਼ੁੱਧ ਆਮਦਨ ਦੱਸਣਾ ਚਾਹੁੰਦਾ, ਸਾਡੇ ਟੋਟਲ ਜੋ ਮਾਡਲ ਦੀ ਸ਼ੁੱਧ ਆਮਦਨ ਆ ਉਹ ਸਾਡੀ ਤਕਰੀਬਨ 4 ਲੱਖ ਤੋਂ ਉੱਪਰ ਹੀ ਗਈ ਆ ਸਾਲਾਨਾ ਸ਼ੁੱਧ ਆਮਦਨ। ਤੇ ਜੇ ਅਸੀਂ ਆਮ ਇਹਦਾ ਝੋਨੇ ਕਣਕ ਨਾਲ ਮੁਕਾਬਲਾ ਕਰੀਏ, ਉਸ ਤੋਂ ਸਾਡੀ ਇਹ ਕਾਫੀ ਜ਼ਿਆਦਾ। ਲੇਕਿਨ ਇਹਦੇ 'ਚ ਆ ਕਿ ਸਾਨੂੰ ਜੋ ਕੰਮ ਕਰਨ ਦਾ ਵੀ ਸਾਨੂੰ ਵੀ ਜ਼ਿਆਦਾ ਮੌਕਾ ਮਿਲਦਾ, ਭਾਵੇਂ ਪਰਿਵਾਰਕ ਮੈਂਬਰ ਹੋਣ ਜਾਂ ਅਸੀਂ ਬਾਹਰੋਂ ਜੇ ਅਸੀਂ ਬੰਦਿਆਂ ਤੋਂ ਕੰਮ ਲੈਣਾ ਵੀ ਸਾਨੂੰ ਉਹ ਵੀ ਸਾਨੂੰ ਇੰਪਲੋਇਮੈਂਟ ਜਨਰੇਸ਼ਨ ਵੀ ਇਸ ਦੇ ਵਿੱਚ ਜ਼ਿਆਦਾ, ਸਾਨੂੰ ਬੰਦੇ ਵੀ ਜ਼ਿਆਦਾ ਚਾਹੀਦੇ ਨੇ।
ਮੇਰੇ ਕੋਲ ਤਕਰੀਬਨ 90 ਦੇ ਕਰੀਬ ਐਨੀਮਲ ਹਨ ਤੇ ਸਾਰੀਆਂ HF ਗਾਵਾਂ ਹਨ। ਇਸ ਤੋਂ ਪਹਿਲਾਂ ਮੈਂ ਡੇਅਰੀ ਦਾ ਕੰਮ ਸ਼ੁਰੂ ਕਰੇ ਨੂੰ ਤਕਰੀਬਨ 12 ਸਾਲ ਹੋ ਗਏ। ਇਸ ਤੋਂ ਪਹਿਲਾਂ ਸਾਡੇ ਕੋਲ ਮੱਝਾਂ ਸੀਗੀਆਂ, ਜਿਨ੍ਹਾਂ ਤੋਂ ਅਸੀਂ ਦੁੱਧ ਦੀ ਪ੍ਰੋਡਕਸ਼ਨ ਲੈਂਦੇ ਸੀਗੇ। ਉਹ ਸਾਡਾ ਰਵਾਇਤੀ ਤਰੀਕਾ ਸੀਗਾ, ਜਿਸ ਤਰ੍ਹਾਂ ਅੱਗੇ ਪਹਿਲਾਂ ਮੱਝਾਂ ਰੱਖਦੇ ਸੀ ਬੰਨ੍ਹ ਕੇ ਤੇ ਉਹਨਾਂ ਨੂੰ ਪਾਣੀ ਪਿਲਾਉਣਾ, ਪੱਠੇ ਪਾਉਣੇ ਤੇ ਉਹਨਾਂ ਤੋਂ ਦੁੱਧ ਲੈਣਾ। ਉਸ ਤੋਂ ਬਾਅਦ ਹੌਲੀ ਹੌਲੀ ਅਸੀਂ ਗਾਵਾਂ ਪਰਚੇਜ ਕਰੀਆਂ ਤੇ ਇਸ ਦੀ ਟ੍ਰੇਨਿੰਗ ਲਈ ਤੇ ਗਾਵਾਂ ਹੌਲੀ ਹੌਲੀ ਪਰਚੇਜ ਕਰਕੇ ਮੱਝਾਂ ਸੇਲ ਕਰ ਦਿੱਤੀਆਂ। ਹੁਣ ਸਾਡੇ ਕੋਲ ਤਕਰੀਬਨ 90 ਐਨੀਮਲ ਹੈਗੇ ਆ, ਜਿਨ੍ਹਾਂ ਦੇ ਅਸੀਂ ਦੁੱਧ ਦੀ ਪ੍ਰੋਡਕਸ਼ਨ ਲੈ ਰਹੇ ਹਾਂ। 36 ਕੁ ਐਨੀਮਲ ਮਿਲਕਿੰਗ ਵਾਲੇ ਹੁੰਦੇ ਆ ਤੇ ਇਹ ਕੰਮ ਸਾਨੂੰ ਕਾਫੀ ਪ੍ਰੋਫਿਟ ਵਾਲਾ ਲੱਗਦਾ, ਜਿਹਦੇ ਵਿੱਚ ਅਸੀਂ ਪ੍ਰੋਫਿਟ ਲੈ ਰਹੇ ਹਾਂ। ਜੋ ਵੀ ਸਾਨੂੰ ਡੇਅਰੀ ਫਾਰਮ ਦੇ ਵਿੱਚ ਦਿੱਕਤਾਂ ਆਈਆਂ, ਹੌਲੀ ਹੌਲੀ ਸਮੇਂ ਦੇ ਨਾਲ ਅਸੀਂ ਉਹਨੂੰ ਇੰਪਰੂਵ ਕਰਦੇ ਗਏ। ਉਸ ਨਾਲ ਜੋ ਵੀ ਸਾਡੀਆਂ ਪ੍ਰੋਬਲਮ ਸੀ, ਹੌਲੀ ਹੌਲੀ ਸੋਲਵ ਹੁੰਦੀਆਂ ਗਈਆਂ। ਹੁਣ ਅਸੀਂ ਚੰਗਾ ਮੁਨਾਫਾ ਕਮਾ ਰਹੇ ਹਾਂ ਇਹਨਾਂ ਗਾਵਾਂ ਤੋਂ। ਦੇਖੋ, ਇਹ ਡੇਅਰੀ ਦਾ ਕਿੱਤਾ ਅਸੀਂ ਇਸ ਕਰਕੇ ਚੁਣਿਆ ਕਿਉਂਕਿ ਇਹ ਐਗਰੀਕਲਚਰ ਦੇ ਨਾਲ ਬਿਲਕੁਲ ਰਿਲੇਟਡ ਹੈ। ਸਾਨੂੰ ਡੇਅਰੀ ਦਾ ਕਿੱਤਾ ਐਗਰੀਕਲਚਰ ਨੂੰ ਵੀ, ਜੋ ਸਾਡੀ ਖੇਤੀਬਾੜੀ ਆ, ਉਸ ਨੂੰ ਇੰਪਰੂਵ ਕਰਦਾ। ਜਿਸ ਤਰ੍ਹਾਂ ਇਸ ਦੀ ਗੋਬਰ ਦੀ ਵਰਤੋਂ ਅਸੀਂ ਖੇਤਾਂ ਵਿੱਚ ਕਰਦੇ ਹਾਂ, ਉਸ ਨਾਲ ਸਾਡੇ ਖੇਤਾਂ ਦੇ ਜਿਹੜੀ ਸ਼ਮਤਾ ਉਹ ਵੱਧਦੀ ਆ ਤੇ ਸਾਨੂੰ ਹਰੇ ਪੱਠੇ ਦੀ ਜਿੰਨੇ ਦੀ ਜ਼ਰੂਰਤ ਆ, ਉਹ ਸਾਨੂੰ ਉਹਨਾਂ ਖੱਤਿਆਂ ਤੋਂ ਹੀ ਮਿਲ ਜਾਂਦਾ। ਜਿਸ ਤਰ੍ਹਾਂ ਅੱਜ ਕੱਲ੍ਹ ਰੁਝਾਨ ਚੱਲ ਰਿਹਾ ਵੀ ਰਵਾਇਤੀ ਝੋਨੇ ਦੀ ਫਸਲ ਨੂੰ ਆਪਾਂ ਚੇਂਜ ਕਰੀਏ, ਉਸ ਦੇ ਵਿੱਚ ਡੇਅਰੀ ਫਾਰਮ ਦਾ ਬਹੁਤ ਵੱਡਾ ਯੋਗਦਾਨ ਆ। ਇਸ ਨਾਲ ਅਸੀਂ ਜਿਹੜੀ ਪਾਣੀ ਦੀ ਸਮੱਸਿਆ ਉਹਨੂੰ ਬਹੁਤ ਘੱਟ ਕਰ ਸਕਦੇ ਹਾਂ, ਕਿਉਂਕਿ ਅਸੀਂ ਸਾਰੇ ਜਿੰਨੇ ਆਪਣੇ ਹੈਗੀ ਆ ਮੱਕੀ ਲਾਉਂਦੇ ਹਾਂ, ਮੱਕੀ ਦਾ ਸਾਈਲੇਜ ਤਿਆਰ ਕਰਦੇ ਹਾਂ ਤੇ ਉਹੀ ਅਸੀਂ ਗਾਵਾਂ ਨੂੰ ਪਾਉਂਦੇ ਹਾਂ। ਉਸ ਤੋਂ ਬਿਨਾਂ ਰਾਇਕਾ ਤੇ ਬਰਸੀਮ ਉਹ ਬੀਜਦੇ ਹਾਂ, ਉਹਦਾ ਹੇ ਬਣਾਉਂਦੇ ਹਾਂ। ਜਿੰਨਾ ਜਦੋਂ ਸਾਡੇ ਕੋਲ ਫਾਲਤੂ ਹੁੰਦਾ ਉਸ ਟਾਈਮ ਹੇ ਬਣਾਉਂਦੇ ਹਾਂ, ਨਹੀਂ ਬਾਕੀ ਗਾਵਾਂ ਨੂੰ ਡਾਇਰੈਕਟ ਪਾਉਂਦੇ ਹਾਂ। ਉਸ ਨਾਲ ਵੀ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ। ਜਦੋਂ ਸਟਾਰਟਿੰਗ ਵਿੱਚ ਅਸੀਂ ਗਾਵਾਂ ਪਰਚੇਜ਼ ਕਰਦੇ ਹਾਂ, ਸਾਨੂੰ ਬਾਹਰੋਂ ਗਾਵਾਂ ਉਨੀਆਂ ਚੰਗੀਆਂ ਨਹੀਂ ਮਿਲਦੀਆਂ, ਉਹਨਾਂ ਦੇ ਵਿੱਚ ਕੁਝ ਪ੍ਰੋਬਲਮ ਆਉਂਦੀਆਂ ਨੇ। ਬਟ ਜਦੋਂ ਉਸ ਤੋਂ ਬਾਅਦ ਆਪਣੀ ਬਰੀਡ ਤਿਆਰ ਕਰਦੇ ਹਾਂ, ਆਪਣੇ ਉਹਨਾਂ ਤੋਂ ਸੀਮਨ ਤਿਆਰ ਲਾ ਕੇ ਗਾਵਾਂ ਤਿਆਰ ਕਰਦੇ ਹਾਂ, ਉਹਨਾਂ ਦੇ ਵਿੱਚ ਨਵੀਂ ਗਾਵਾਂ ਦੇ ਵਿੱਚ ਬਹੁਤ ਘੱਟ ਪ੍ਰੋਬਲਮ ਆਉਂਦੀਆਂ ਨੇ। ਜਦੋਂ ਪਹਿਲਾਂ ਪਹਿਲਾਂ ਸਟਾਰਟਿੰਗ ਸੀ, ਸ਼ੈੱਡ ਛੋਟੇ ਸੀਗੇ, ਉਦੋਂ ਸਾਨੂੰ ਗਰਮੀ ਦੀ ਕਾਫੀ ਪ੍ਰੋਬਲਮ ਆਉਂਦੀ ਸੀ। ਜਿਸ ਤਰ੍ਹਾਂ ਗਰਮੀਆਂ ਦੇ ਵਿੱਚ ਗਾਵਾਂ ਦਾ ਤੌਂਸਣ ਦਾ ਇਹ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਸੀ। ਉਸ ਤੋਂ ਬਾਅਦ ਵੱਡਾ ਸ਼ੈੱਡ ਤਿਆਰ ਕਰਿਆ ਤੇ ਹੁਣ ਇਸ ਨੂੰ ਅੱਗੇ ਅੱਗੇ ਡਿਵੈਲਪ ਕਰ ਰਹੇ ਹਾਂ, ਅੱਗੇ ਵਧਾ ਰਹੇ ਹਾਂ। ਇਹਦੇ ਨਾਲ ਸਾਡੀ ਗਰਮੀ ਦੀ ਸਮੱਸਿਆ ਬਹੁਤ ਘੱਟ ਗਈ ਆ। ਸ਼ਾਵਰ ਚੱਲ ਰਹੇ ਆ, ਫੌਗਰ ਚੱਲ ਰਹੇ ਆ ਤੇ ਫੈਨ ਹੈਗੇ ਆ। ਇਹਨਾਂ ਨਾਲ ਅਸੀਂ ਗਰਮੀ ਨੂੰ ਬਹੁਤ ਕੰਟਰੋਲ ਕੀਤਾ ਹੋਇਆ ਤੇ ਸਾਡੇ ਜਿਹੜੀ ਦੁੱਧ ਦੀ ਪ੍ਰੋਡਕਸ਼ਨ ਆ ਉਹ ਬਹੁਤ ਜਲਦੀ ਛੇਤੀ ਨੀਚੇ ਨਹੀਂ ਆਉਂਦੀ। ਇਹਦੇ ਦੇ ਗਾਵਾਂ ਦੀ ਫੀਡ ਦੇ ਵਿੱਚ ਅਸੀਂ ਜ਼ਿਆਦਾਤਰ ਇਹਨਾਂ ਨੂੰ ਹਰਾ ਪੱਠਾ ਤੇ ਸਾਈਲੇਜ ਦਿੰਦੇ ਹਾਂ। ਹਰੇ ਪੱਠੇ ਦੇ ਵਿੱਚ ਬਰਸੀਮ ਤੇ ਰਾਇਕਾ ਤੇ ਸਾਈਲੇਜ ਦੇ ਵਿੱਚ ਮੱਕੀ ਦਾ ਸਾਈਲੇਜ ਸਾਰਾ ਉਹ ਪੂਰੇ ਸਾਲ ਦਾ ਤਿਆਰ ਕਰਦੇ ਹਾਂ ਤੇ ਪੂਰਾ ਸਾਲ ਭਰ ਉਹੀ ਚੱਲਦਾ। ਜੇ ਬਾਕੀ ਜਿੰਨੇ ਹੈਗੇ ਆ ਗਾਂ ਦੇ ਹਿਸਾਬ ਨਾਲ ਉਹਨਾਂ ਨੂੰ ਥੋੜ੍ਹੀ ਬਹੁਤ ਤੂੜੀ ਦਿੰਦੇ ਹਾਂ ਉਹਨਾਂ ਡਰਾਈ ਮੈਟਰ ਪੂਰਾ ਕਰਨ ਨੂੰ। ਇਸ ਸਮੇਂ ਮੇਰੇ ਕੋਲ ਤਕਰੀਬਨ 90 ਕੁ ਦੇ ਕਰੀਬ ਐਨੀਮਲ ਹੈਗੇ ਆ, ਜਿਨ੍ਹਾਂ ਦੇ ਵਿੱਚੋਂ 36 ਮਿਲਕਿੰਗ ਵਾਲੇ ਆ ਤੇ 20 ਕੁ ਡਰਾਈ ਹੈਗੇ ਆ। ਹੀਫਰਾਂ ਰੈਡੀ ਹੋ ਰਹੀਆਂ ਨੇ ਜਿਨ੍ਹਾਂ ਦੀ EI ਹੋ ਚੁੱਕੀ ਹੈ, 25 ਕੁ ਐਨੀਮਲ ਉਹ ਹੈਗੇ ਆ, 25 ਕੁ ਅੱਗੇ ਕਾਫ ਹੈਗੇ ਆ। ਕਿਸੇ ਵੀ ਫਾਰਮ ਦੇ ਉੱਤੇ ਆਪਾਂ ਦੇਖੀਏ, ਪ੍ਰੋਬਲਮਾਂ ਸਾਰੀਆਂ ਸੇਮ ਹੀ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਜਿੱਦਾਂ ਮਸਟਾਈਟਸ ਹੋ ਗਈ, ਲੇਮਨੈਸ ਹੋ ਗਈ, ਆਪਾਂ ਕਿਸੇ ਵੀ ਪ੍ਰੋਬਲਮ ਬਿਲਕੁਲ ਜੜ੍ਹ ਤੋਂ ਖਤਮ ਨਹੀਂ ਕਰ ਸਕਦੇ। ਮੈਨੇਜਮੈਂਟ ਨਾਲ, ਉਹਨਾਂ ਦੀ ਫੀਡ ਨਾਲ, ਉਹਨਾਂ ਦੇ ਹਰੇ ਪੱਠੇ ਨਾਲ ਉਹਨੂੰ ਮਿਨੀਮਾਈਜ਼ ਕਰ ਸਕਦੇ ਹਾਂ। ਕਿੰਨਾ ਘੱਟ ਤੋਂ ਘੱਟ ਕਰ ਸਕਦੇ ਹਾਂ, ਇਹੀ ਆਪਣਾ ਪ੍ਰੋਫਿਟ ਆ। ਜਿਸ ਤਰ੍ਹਾਂ ਸਾਡੇ ਕੋਲ ਮਸਟਾਈਟਸ ਦੀ ਪ੍ਰੋਬਲਮ ਬਹੁਤ ਘੱਟ ਆਉਂਦੀ ਆ ਤੇ ਹੋਰ ਲੇਮਨੈਸ ਦੀ ਪ੍ਰੋਬਲਮ ਉਹ ਵੀ ਬਹੁਤ ਘੱਟ ਆ, ਕਿਉਂਕਿ ਜਦੋਂ ਓਵਰ ਫੀਡ ਪਾਉਂਦੇ ਆ ਉਸ ਨਾਲ ਵੀ ਪ੍ਰੋਬਲਮ ਆਉਂਦੀ ਆ। ਹਰ ਇੱਕ ਡੰਗਰ ਦਾ ਨਾਪ ਤੋਲ ਕੇ ਜਿੰਨਾ ਉਹਨੂੰ ਪ੍ਰੋਟੀਨ ਫਾਈਬਰ ਜਿੰਨੀ ਚਾਹੀਦੀ ਆ ਉਨੀ ਦੇਵਾਂਗੇ ਤੇ ਗਾਂ ਦੇ ਵਿੱਚ ਪ੍ਰੋਬਲਮ ਬਹੁਤ ਘੱਟ ਆਉਣੀ ਆ। ਉਸ ਨਾਲ ਗਾਂ ਦੀ ਪ੍ਰੋਡਕਸ਼ਨ ਵੀ ਜਿੰਨੀ ਚਾਹੀਦੀ ਆ ਉਹ ਪ੍ਰੋਪਰ ਰਹਿੰਦੀ ਆ। ਦੇਖੋ, ਜਿਹੜੀ HF breed ਆ, ਇਹ ਸਰਦੀ ਦੇ ਵਿੱਚ ਤਾਂ ਨਹੀਂ ਜੋ ਜ਼ਿਆਦਾ ਇਹਨਾਂ ਨੂੰ ਪ੍ਰੋਬਲਮ ਆਉਂਦੀ, ਕਿਉਂਕਿ ਸਰਦੀ ਨੂੰ ਇਹ ਚੰਗਾ ਮੰਨਦੀਆਂ ਨੇ। ਬਟ ਜਿਹੜੀ ਸਰਦੀਆਂ ਦੇ ਵਿੱਚ ਡਾਇਰੈਕਟ ਹਵਾ ਚੱਲਦੀ ਆ, ਉਹ ਡਾਇਰੈਕਟ ਹਵਾ ਇਹਨਾਂ ਦੇ ਦੁੱਧ 'ਤੇ ਅਸਰ ਪਾਉਂਦੀ ਆ। ਬੇਸ਼ੱਕ ਦੀ ਗਾਵਾਂ ਬਿਮਾਰ ਨਹੀਂ ਹੁੰਦੀਆਂ, ਪਰ ਅਲਟੀਮੇਟਲੀ ਸਾਡਾ ਜਿਹੜਾ ਦੁੱਧ ਦੇ ਵਿੱਚੋਂ ਪ੍ਰੋਫਿਟ ਹੈ ਉਹ ਘੱਟ ਜਾਂਦਾ। ਉਸ ਲਈ ਅਸੀਂ ਸਾਈਡਾਂ 'ਤੇ ਥੋੜ੍ਹਾ ਬਹੁਤਾ ਡਾਇਰੈਕਟ ਹਵਾ ਨਾ ਲੱਗੇ ਉਸ ਤੋਂ ਕਾਗਜ਼ ਲਗਾ ਦਿੰਦੇ ਹਾਂ ਅਤੇ ਉਹ ਸਰਦੀਆਂ ਦੇ ਵਿੱਚ ਸਿਰਫ ਇੰਨੇ ਨਾਲ ਹੀ ਸਰ ਜਾਂਦਾ। ਵੈਸੇ ਖੁੱਲ੍ਹੀਆਂ ਨੇ, ਉਹ ਆਪਣੇ ਆਪ ਹੀ ਕੰਫਰਟੇਬਲ ਹੋ ਕੇ ਬੈਠਦੀਆਂ ਨੇ। ਗਰਮੀਆਂ ਦੇ ਵਿੱਚ HF ਗਾਵਾਂ ਨੂੰ ਕਾਫੀ ਪ੍ਰੋਬਲਮ ਆਉਂਦੀ ਆ, ਕਿਉਂਕਿ ਇਹ ਠੰਡੇ ਏਰੀਏ ਦੇ ਜਾਨਵਰ ਨੇ ਅਤੇ ਉਸ ਨਾਲ ਇਹ ਗਰਮੀ ਜ਼ਿਆਦਾ ਮੰਨਦੇ ਨੇ। ਗਰਮੀ ਦੇ ਵਿੱਚ ਇਹਨਾਂ ਨੂੰ ਜਿਸ ਤਰ੍ਹਾਂ ਹੁਣ ਸ਼ਾਵਰ ਚੱਲ ਰਹੇ ਆ, ਇਹਨਾਂ ਨੂੰ ਸ਼ਾਵਰ ਛੱਡਦੇ ਆ, ਹਰ 3 ਘੰਟੇ ਬਾਅਦ 20-25 ਮਿੰਟ ਸ਼ਾਵਰ ਛੱਡਣੇ ਆ। ਉਸ ਤੋਂ ਬਿਨਾਂ ਫੋਗਰ ਅਤੇ ਟਾਈਮਰ ਲੱਗਿਆ ਹੋਇਆ, ਫੋਗਰ ਆਪਣੇ ਆਪ ਚੱਲਦੇ ਆ, ਬੰਦ ਹੋ ਜਾਂਦੇ ਆ ਅਤੇ ਫੈਨ ਪੱਕੇ ਚੱਲਣੇ ਆ ਜਿੰਨਾ ਚਿਰ ਗਰਮੀਆਂ ਨੇ।
ਅਸੀਂ ਆਉਣ ਵਾਲੇ ਸਮੇਂ 'ਚ ਅੱਜ ਕੱਲ੍ਹ ਸਾਡਾ ਜਿਹੜਾ ਫਾਰਮ ਦਾ ਦੁੱਧ ਆ ਮਿਲਕ ਪਲਾਂਟ ਲੁਧਿਆਣਾ ਨੂੰ ਜਾ ਰਿਹਾ ਫਾਰਮ ਦੇ ਤੌਰ 'ਤੇ। ਇਸ ਤੋਂ ਬਾਅਦ ਅਸੀਂ ਹੁਣ ਨੈਕਸਟ ਪਲਾਨ ਚੱਲ ਰਹੀ ਆ ਸਾਡੀ ਵੀ ਜੇ ਇਸੇ ਤਰ੍ਹਾਂ ਕਾਮਯਾਬੀ ਮਿਲੀ ਤਾਂ ਅਸੀਂ ਜ਼ਰੂਰ ਇਹ ਦੁੱਧ ਨੂੰ ਦੋਆਂ ਪ੍ਰੋਡਕਸ਼ਨ ਆਪ ਪੈਦਾ ਕਰਾਂਗੇ, ਕਮਰਸ਼ੀਅਲ ਤੌਰ 'ਤੇ ਲੈ ਕੇ ਜਾਵਾਂਗੇ। ਜਿਵੇਂ ਪਨੀਰ ਬਣਾਉਣਾ, ਦਹੀਂ ਬਣਾਉਣਾ, ਉਸ ਬਾਰੇ ਵੀ ਸੋਚ ਰਹੇ ਹਾਂ। ਅਤੇ ਪਰ ਹਜੇ ਥੋੜ੍ਹਾ ਜਿਹਾ ਅਸੀਂ ਜ਼ਿਆਦਾਤਰ ਜਿਹੜੇ ਸਾਡੀ ਵਿਚਾਰ ਆ ਇਹਨੂੰ ਵੱਡਾ ਕਰਨ 'ਤੇ ਆ, ਕਿਉਂਕਿ ਵੱਡੇ ਫਾਰਮਾਂ 'ਚ ਹੀ ਫਾਇਦਾ ਹੁੰਦਾ। ਜਿਹੜੇ ਤੁਸੀਂ ਛੋਟੇ ਕਾਰੋਬਾਰ ਆ ਉਹਨਾਂ ਵਿੱਚ ਇੰਨਾ ਫਾਇਦਾ ਨਹੀਂ ਹੁੰਦਾ। ਮੰਨ ਲਓ ਅਸੀਂ ਕੋਈ ਕਾਰੋਬਾਰ ਲੱਖ ਰੁਪਏ ਦਾ ਕਰਦੇ ਹਾਂ ਅਤੇ ਉਹਦੇ ਵਿੱਚ ਸਾਨੂੰ ਜੇ 5000 ਰੁਪਈਆ ਪ੍ਰੋਫਿਟ ਆਉਂਦਾ ਤਾਂ ਅਸੀਂ 5000 ਨਾਲ ਪ੍ਰੋਫਿਟ 'ਚ ਨਹੀਂ ਆ ਸਕਦੇ। ਜੇ ਅਸੀਂ 10 ਲੱਖ ਦਾ ਕਰਾਂਗੇ ਕਾਰੋਬਾਰ ਤਾਂ 10 ਲੱਖ ਦਾ ਕਾਰੋਬਾਰ ਕਰਨਾ ਸਾਨੂੰ ਘੱਟੋ ਘੱਟ 50,000 ਰੁਪਈਆ ਆਮਦਨ ਬਣ ਜਾਂਦੀ ਆ। ਇਸ ਤਰ੍ਹਾਂ ਸਾਨੂੰ ਥੋੜ੍ਹੇ ਜਿਹੇ ਵੱਡੇ ਕਾਰੋਬਾਰਾਂ 'ਚ ਹੀ ਫਾਇਦਾ, ਜਿਹੜੇ ਛੋਟੇ ਕਾਰੋਬਾਰ ਆ ਉਹਨਾਂ ਦਾ ਲੇਬਰ ਵੀ ਨਹੀਂ ਕਈ ਵਾਰੀ ਪੂਰੀ ਹੁੰਦੀ। ਦੁੱਧ ਦੇ ਕਾਰੋਬਾਰ 'ਚ ਇਹੀ ਸਮਝਦਾ ਮੈਂ ਬਈ ਜ਼ਰੂਰ ਜਿਹੜੇ ਕੰਮ ਆ ਕਰਨਾ ਚਾਹੀਦਾ ਅਤੇ ਵੱਡੇ ਲੈਵਲ 'ਤੇ ਕਰਨਾ ਚਾਹੀਦਾ। ਇਹ ਆਪਣੇ ਆਪ ਇਹਨਾਂ ਦੀ ਨਿਗਰਾਨੀ ਰੱਖਣੀ ਪੈਂਦੀ ਆ, ਕਿੰਨੇ ਚਿਰ ਬਾਅਦ ਜਿਹੜੇ ਸਾਡੇ ਡੰਗਰ ਆ ਗੱਭਣ ਹੋਏ, ਕਿਹੜਾ ਕਿਉਂ ਨਹੀਂ ਸੂਇਆ, ਕਿ ਕਿੰਨਾ ਟਾਈਮ ਉਹ ਗੱਭਣ ਹੋਣ ਤੋਂ ਬਾਅਦ ਉਹਨੇ ਕੀ ਕੀਤਾ। ਇਸ ਤਰ੍ਹਾਂ ਸਾਡੇ ਕੰਨਾਂ ਦੇ ਵਿੱਚ ਸਾਰੇ ਡੰਗਰਾਂ ਦੇ ਸੀਰੀਅਲ ਨੰਬਰ ਪਾਏ ਆ। ਇਹ ਨੰਬਰ ਜਿਹੜੇ ਪਾਏ ਆ ਇਹਨਾਂ ਦਾ ਰਜਿਸਟਰ ਬਕਾਇਦਾ ਲਾਇਆ। ਹਰ ਡੰਗਰ ਦਾ ਰਜਿਸਟਰ ਚੈੱਕ ਕੀਤਾ ਜਾਂਦਾ ਵੀ ਇਹਦਾ ਨੰਬਰ 'ਤੇ ਇਹਨੂੰ ਕਦੋਂ ਇਹਦੇ ਗੱਭਣ ਦਾ ਟੀਕਾ ਹੋਇਆ ਲਾਇਆ ਗਿਆ, ਕਦੋਂ ਇਹਨੂੰ ਕਿਹੜੀ ਬਿਮਾਰੀ ਪੈਦਾ ਹੋਈ, ਕਿ ਕਿਹੜੇ ਸਮੇਂ 'ਤੇ ਇਹਨੇ ਸੂਣਾ ਵਾ, ਕਦੋਂ ਇਹ ਸੂਇਆ ਸੀ, ਕਿੰਨਾ ਐਡਵਾਂਸ ਸੂ ਪਿਆ ਜਾਂ ਲੇਟ ਆ ਕੀ ਆ, ਉਹ ਸਾਰਾ ਕੁਛ ਇਹਨਾਂ ਦੇ ਇਕੱਲੇ ਇਕੱਲੇ ਜਿਹੜੇ ਕੰਨਾਂ ਦੇ ਵਿੱਚ ਨੰਬਰ ਪਾਏ ਆ ਉਹਨਾਂ ਦੇ ਮੁਤਾਬਕ ਅਸੀਂ ਇਹਨਾਂ ਦੀ ਜਾਂਚ ਕਰਦੇ ਰਹਿੰਦੇ ਹਾਂ। ਜਾਂਚ ਕਰਨ ਵਾਲੀ ਡੰਗਰ ਦੀ ਜਿਹੜੀ ਸਿਹਤਮੰਦ ਸਾਨੂੰ ਰਿਕਾਰਡ ਮਿਲਦਾ। ਇੰਨੇ ਡੰਗਰਾਂ ਦੇ ਵਿੱਚ ਜੇ ਕੋਈ ਬੰਦਾ ਕਹੇ ਮੈਂ ਆ ਕੇ ਦੇਖ ਕੇ ਦੱਸ ਦੂੰਗਾ, ਉਸ ਤਰ੍ਹਾਂ ਦੱਸਣਾ ਸੰਭਵ ਨਹੀਂ ਹੈਗਾ।
ਤੇ ਇਸੇ ਲਈ ਅਸੀਂ ਇਹਨਾਂ ਦੀ ਜਿਹੜੀ ਨੰਬਰਿੰਗ ਕੀਤੀ ਆ, ਨੰਬਰਿੰਗ ਦੇ ਨਾਲ ਹੀ ਅਸੀਂ ਇਹਨਾਂ ਜਿਹੜੇ ਡੰਗਰਾਂ ਨੂੰ ਬਾਜਦੇ ਹਾਂ ਵੀ ਉਹਨਾਂ ਨੇ ਕੀ ਕੀ ਕੀਤਾ, ਕਿੰਨੇ ਬਈ ਬਿਮਾਰ ਹੋਇਆ, ਕਿਹੜੀ ਕਿਹੜੀ ਬਿਮਾਰੀ ਦਾ ਟਾਕਰਾ ਕਰਨਾ ਪਿਆ। ਤੇ ਬਾਕੀ ਜਿਹੜੀ ਆ ਇਹਦੇ ਡੇਅਰੀ ਫਾਰਮ ਦੇ ਕੰਮ ਲਈ ਸਾਨੂੰ ਜ਼ਰੂਰ ਜਿਹੜੇ ਮਹਿਕਮੇ ਵੱਲੋਂ, ਡੇਅਰੀ ਡਿਵੈਲਪਮੈਂਟ ਬੋਰਡ ਵੱਲੋਂ ਟ੍ਰੇਨਿੰਗ ਲੈਣੀ ਚਾਹੀਦੀ ਆ। ਜੇ ਸਾਡੀ ਟ੍ਰੇਨਿੰਗ ਲਈ ਹੋਊ ਤਾਂ ਸਾਨੂੰ ਉਹਦੇ ਬਾਰੇ ਜਾਣਕਾਰੀ ਹੋਊਗੀ। ਜਾਣਕਾਰੀ ਨਾਲ ਹੀ ਅਸੀਂ ਜਿਹੜੀ ਆ ਅਸੀਂ ਇਹਨਾਂ ਦਾ ਵੱਧ ਤੋਂ ਵੱਧ ਇਲਾਜ ਕਰ ਸਕਦੇ ਹਾਂ ਤੇ ਨਾਲ ਇਹਨਾਂ ਨੂੰ ਸਿਹਤਮੰਦ ਰੱਖ ਸਕਦੇ ਹਾਂ। ਸਿਹਤਮੰਦ ਰੱਖਣ ਲਈ ਵੀ ਜ਼ਰੂਰੀ ਆ ਸਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਵੀ ਡੰਗਰਾਂ ਨੂੰ ਕਿਹੜੇ ਕਿਹੜੇ ਚੀਜ਼ਾਂ ਦੀ ਘਾਟ ਆਉਂਦੀ ਆ, ਕਿਹੜੀਆਂ ਕਿਸ ਮੌਸਮ ਦੇ ਵਿੱਚ ਕਿਹੜੀਆਂ ਖੁਰਾਕਾਂ ਪਾਉਣੀਆਂ ਚਾਹੀਦੀਆਂ, ਕੀ ਉਹਦੀ ਮਿਕਦਾਰ ਹੋਣੀ ਚਾਹੀਦੀ ਆ। ਇਹਨਾਂ ਗੱਲਾਂ ਨਾਲ ਹੀ ਅਸੀਂ ਡੇਅਰੀ ਫਾਰਮ ਨੂੰ ਕਾਮਯਾਬ ਕਰ ਸਕਦੇ ਹਾਂ। ਡੇਅਰੀ ਫਾਰਮ ਦਾ ਧੰਦਾ ਜਿਹੜਾ ਉਹ ਜਾਣੀ ਇੱਕ ਲਾਹੇਵੰਦ ਧੰਦਾ ਬਣ ਸਕਦਾ, ਪਰ ਜਿਹੜੀਆਂ ਪਿਛਲੇ ਸਮੇਂ ਸਾਡਾ ਜਿਹੜਾ ਲੁਧਿਆਣੇ ਮਿਲਕ ਪਲਾਂਟ ਆ ਜਿੱਥੇ ਦੁੱਧ ਜਾਂਦਾ, ਉਹਨਾਂ ਨੇ ਪਿਛਲੀ ਮਾਰਚ ਮਹੀਨੇ ਤੋਂ ਲੈ ਕੇ ਲੋਕਡਾਊਨ ਤੋਂ ਬਾਅਦ 4 ਵਾਰ 20-20 ਪੈਸੇ ਫੈਟ ਦਾ ਰੇਟ ਜਿਹੜਾ ਡਾਊਨ ਕਰਤਾ, ਜਿਹਦੇ ਨਾਲ ਇੱਕ ਫੈਟ ਦਾ 80 ਪੈਸੇ ਰੇਟ ਡਾਊਨ ਚਲਿਆ ਗਿਆ। 7 ਰੁਪਏ ਰੇਟ ਸੀਗਾ ਸਿਆਲਾਂ ਦੇ ਵਿੱਚ, ਜਦੋਂ ਕਿ ਸਿਆਲਾਂ 'ਚ ਸਸਤਾ ਹੁੰਦਾ ਅੱਗੇ ਦੁੱਧ। ਇਸ ਵਾਰ ਸਿਆਲਾਂ 'ਚ 7 ਰੁਪਏ ਸੀ ਤੇ ਗਰਮੀ ਵਿੱਚ ਦੁੱਧ ਮਹਿੰਗਾ ਕੀਤਾ ਜਾਂਦਾ, ਤੇ ਉਹਨਾਂ ਨੇ 80 ਪੈਸੇ ਰੇਟ ਘੱਟ ਕਰਕੇ ਕਿਸਾਨ ਜਿਹੜੇ ਫਾਰਮਰ ਆ ਉਹਨਾਂ ਨੂੰ ਜਾਣੀ ਕਿ ਘਾਟੇ 'ਚ ਲਿਜਾਣ ਲਈ ਇੱਕ ਰਾਹ ਪੱਧਰਾ ਹੋਇਆ। ਉਹਦੇ ਨਾਲ ਕਿਸਾਨ ਜਿਹੜੇ ਆ ਉਹ ਘਾਟੇ 'ਚ ਜਾ ਰਹੇ ਆ। ਫਾਰਮਾਂ ਨੂੰ ਪ੍ਰੋਫਿਟ ਲਿਆਉਣ ਲਈ ਪੂਰਾ ਦੁੱਧ ਦਾ ਰੇਟ ਮਿਲਣਾ ਚਾਹੀਦਾ। ਨਾਲ ਇਹ ਵੀ ਆ ਜ਼ਰੂਰੀ ਵੀ ਜਿਹੜੇ ਜਾਅਲੀ ਦੁੱਧ ਪੈਦਾ ਕਰਨ ਵਾਲੇ ਆ ਲੋਕ ਆ, ਉਹਨਾਂ 'ਤੇ ਵੀ ਸ਼ਿਕੰਜਾ ਕੱਸਣਾ ਪਊਗਾ, ਤਦੇ ਹੀ ਲੋਕਾਂ ਨੂੰ ਸਿਹਤਮੰਦ ਰੱਖਿਆ ਜਾਂਦਾ। ਨਹੀਂ ਤਾਂ ਜੇ ਹੁਣ ਅਸੀਂ ਜਾਅਲੀ ਦੁੱਧ ਪੈਦਾ ਕਰਨ ਵਾਲੇ ਜਿਹੜੇ ਲੋਕ ਆ ਉਹ ਅਮੀਰ ਹੋ ਰਹੇ ਆ, ਕਿਉਂਕਿ ਆਮ ਤੌਰ 'ਤੇ ਅਸੀਂ ਦੇਖੀਦਾ ਜਿਹੜੇ ਸਵੀਟ ਸ਼ੋਪਾਂ ਉਹਨਾਂ 'ਤੇ ਜਾਅਲੀ ਖੋਆ ਮਿਲ ਜਾਂਦਾ। ਪਿਛਲੇ ਸਮੇਂ ਕਈ ਫੈਕਟਰੀਆਂ ਫੜ ਹੋਈਆਂ ਪੰਜਾਬ ਦੇ ਵਿੱਚ। ਜੇਕਰ ਸਰਕਾਰ ਇਹਨਾਂ 'ਤੇ ਧਿਆਨ ਦੇਵੇ ਤਾਂ ਸਾਡੇ ਲੋਕਾਂ ਨੂੰ ਬਿਮਾਰੀਆਂ ਜਿਹੜੀਆਂ ਲੱਗਦੀਆਂ ਉਹਨਾਂ ਤੋਂ ਬਚਾਇਆ ਜਾ ਸਕਦਾ। ਜਿਹੜੇ ਜਾਅਲੀ ਖੋਆ, ਮਠਿਆਈਆਂ ਪੈਦਾ ਕਰਦੇ ਆ, ਦੁੱਧ ਪੈਦਾ ਕਰਦੇ ਆ, ਉਹਨਾਂ 'ਤੇ ਸ਼ਿਕੰਜਾ ਕੱਸਣਾ ਚਾਹੀਦਾ। ਉਹ ਸ਼ਿਕੰਜਾ ਕੱਸਣ ਨਾਲ ਹੀ ਜਿਹੜੇ ਫਾਰਮਰਾਂ ਨੂੰ ਸਹੀ ਦੁੱਧ ਦਾ ਰੇਟ ਮਿਲੂਗਾ। ਸਹੀ ਰੇਟ ਮਿਲਣ ਨਾਲ ਹੀ ਜਿਹੜੇ ਕਿਸਾਨ ਆ ਇਸ ਧੰਦੇ ਨੂੰ ਹੋਰ ਉੱਪਰ ਲਿਜਾ ਸਕਦੇ ਆ, ਤਾਂ ਹੀ ਇਹਦੇ ਨਾਲ ਕਿਸਾਨਾਂ ਨੂੰ ਫਾਇਦਾ ਹੋਊਗਾ। ਨਹੀਂ ਤਾਂ ਇਹ ਕਿਸਾਨਾਂ ਨੂੰ ਜਿਵੇਂ ਇਸ ਤਰ੍ਹਾਂ ਇਹਨਾਂ ਰੇਟ ਡਾਊਨ ਕੀਤਾ 80 ਪੈਸੇ ਪਰ ਫੈਟ, ਤੇ ਉਹਦੇ ਨਾਲ ਕਿਸਾਨ ਘਾਟੇ 'ਚ ਜਾਣਗੇ। ਜੇ ਕਿਸਾਨ ਘਾਟੇ ਜਾਂਦਾ ਤਾਂ ਜਾਅਲੀ ਦੁੱਧ ਆਊਗਾ ਤੇ ਜਿਹੜੇ ਪੈਦਾ ਕਰਨ ਵਾਲੇ ਲੋਕ ਖੇਤੀਬਾੜੀ ਦੇ ਨਾਲ ਸਹਾਇਕ ਧੰਦਾ ਜਿਹੜਾ ਡੇਅਰੀ ਦਾ ਉਹਨੂੰ ਛੱਡ ਜਾਣਗੇ, ਤੇ ਫਿਰ ਇਹਦੇ ਨਾਲ ਕੋਈ ਬਹੁਤਾ ਆਮ ਜਨਤਾ ਨੂੰ ਫਾਇਦਾ ਹੋਣ ਦੀ ਬਜਾਏ ਨੁਕਸਾਨ ਵੱਲ ਜਾਣਾ ਪਊਗਾ। ਜਿੱਥੇ ਅਸੀਂ ਦੁੱਧ ਪੈਦਾ ਕਰਨ ਲਈ ਜਿਹੜੇ ਜਿਹੜੇ ਚਾਰੇ ਵਰਤ ਰਹੇ ਹਾਂ, ਉਹਨਾਂ ਦੇ ਵਿੱਚ ਸਾਨੂੰ ਸਿਆਲਾਂ ਦੇ ਵਿੱਚ ਮੱਖਣ ਘਾਹ ਵੀ ਕਿਹਾ ਜਾਂਦਾ ਉਹਨੂੰ, ਉਹ ਵਰਤਣਾ ਚਾਹੀਦਾ। ਜਦੋਂ ਅਸੀਂ ਉਹਨੂੰ ਵਰਤਾਂਗੇ, ਉਹਦੇ ਨਾਲ ਉਹਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ, ਪ੍ਰੋਟੀਨ ਦੇ ਨਾਲ ਨਾਲ ਜੇਕਰ ਅਸੀਂ ਉਹ 'ਤੇ ਸੂਖਮ ਤੱਤਾਂ ਦੀ ਸਪਰੇਅ ਕਰ ਦਈਏ, ਜਿਹਦੇ ਵਿੱਚ ਜ਼ਿੰਕ, ਮੈਗਜ਼ੀਨ, ਮੈਗਨੀਸ਼ੀਅਮ ਵਗੈਰਾ ਹੋਰ ਜਿਹੜੇ ਤੱਤ ਆ, ਉਹਨਾਂ ਨੂੰ ਜਦੋਂ ਅਸੀਂ ਸਪਰੇਅ ਕਰਕੇ ਪੈਦਾ ਕਰਾਂਗੇ ਤਾਂ ਉਹਨਾਂ ਜਿਹੜਾ ਡੰਗਰਾਂ ਨੂੰ ਜਦੋਂ ਅਸੀਂ ਪਾਉਣਾ, ਉਹਦੇ ਲਈ ਡੰਗਰਾਂ ਦੇ ਵਿੱਚ ਜਿਹੜੀ ਉਹ ਘਾਟ ਆਉਂਦੀ ਆ, ਉਹ ਕਦੇ ਨਹੀਂ ਆਊਗੀ ਅਤੇ ਡੰਗਰ ਗੱਭਣ ਹੋਣ ਲਈ ਵੀ ਸਮੇਂ ਸਿਰ ਗੱਭਣ ਹੋਣਗੇ। ਇਹ ਜਿਹੜਾ ਇਸ ਤਰ੍ਹਾਂ ਦੀਆਂ ਗੱਲਾਂ ਦਾ ਸਾਨੂੰ ਬਹੁਤ ਜ਼ਰੂਰੀ ਹੱਕ ਬਣਦਾ ਵੀ ਉਹਨਾਂ 'ਤੇ ਧਿਆਨ ਦੇਣਾ ਚਾਹੀਦਾ। ਬਰਸੀਨ ਦੇ ਵਿੱਚ ਕੀ ਆ, ਪਾਣੀ ਆ, ਜ਼ਿਆਦਾਤਰ ਪਾਣੀ ਜ਼ਿਆਦਾ ਆ। ਉਹਦੇ ਨਾਲੋਂ ਸਭ ਤੋਂ ਸਫਲ ਇਹੀ ਆ ਵੀ ਸਾਨੂੰ ਮੱਖਣ ਘਾਹ ਦੀ ਵਰਤੋਂ ਸਿਆਲਾਂ ਵਿੱਚ ਜ਼ਰੂਰ ਕਰਨੀ ਚਾਹੀਦੀ ਆ ਅਤੇ ਮੱਖਣ ਘਾਹ ਦੇ ਵਿੱਚ ਬਹੁਤ ਤਾਕਤ ਆ। ਸਾਨੂੰ ਸਰ੍ਹੋਂ ਦੀ ਖਲ ਪ੍ਰੋਟੀਨ ਜ਼ਿਆਦਾ ਮਿਲਦੇ ਆ ਅਤੇ ਵੜੇਵਿਆਂ ਦੀ ਖਲ, ਉਹਨਾਂ ਚੀਜ਼ਾਂ ਮਹਿੰਗੀਆਂ ਜਿਹੜੀਆਂ ਚੀਜ਼ਾਂ ਅਸੀਂ ਉਹਨਾਂ ਤੋਂ ਬਚ ਸਕਦੇ ਹਾਂ। ਉਹਨਾਂ ਦੇ ਜਿਹੜੇ ਪੈਸੇ ਸਾਡੇ ਜ਼ਿਆਦਾ ਖਰਚਣੇ ਪੈਂਦੇ ਆ, ਉਹਨਾਂ ਦਾ ਜਦੋਂ ਮੱਖਣ ਘਾਹ ਵਗੈਰਾ ਪਾਉਂਦੇ ਹਾਂ ਅਸੀਂ, ਉਹ ਸਸਤੇ ਵਿੱਚ ਅਸੀਂ ਦੁੱਧ ਪੈਦਾ ਕਰਕੇ ਉਹਦੀ ਦੁੱਧ ਦੀ ਪੈਦਾਵਾਰ ਵੀ ਵਧਾ ਸਕਦੇ ਹਾਂ। ਉਹ ਪੈਦਾਵਾਰ ਵਧਾਉਣ ਦੇ ਵਿੱਚ ਕਾਫੀ ਸਹਾਇਕ ਹੁੰਦਾ। ਇਸ ਲਈ ਮੱਖਣ ਘਾਹ ਦਾ ਵੀ ਸਾਨੂੰ ਖਿਆਲ ਰੱਖਣਾ ਚਾਹੀਦਾ। ਬਾਕੀ ਡੰਗਰਾਂ ਦੇ ਵਿੱਚ ਸਾਨੂੰ ਡੰਗਰ ਜਿਹੜੇ ਹਰ ਨਸਲ ਦਾ ਅਤੇ ਤਜਰਬਾ ਕਰਨਾ ਚਾਹੀਦਾ ਅਤੇ ਇਹਨਾਂ ਦੇ ਵੀ ਪੀੜ੍ਹੀ ਬਾਰ ਪੀੜ੍ਹੀ ਸਾਨੂੰ ਦੇਖਣਾ ਪੈਂਦਾ ਫਾਰਮ ਦੇ ਵਿੱਚ।
ਮੈਂ ਹੁਣ ਥੋੜ੍ਹਾ ਡੇਅਰੀ ਫਾਰਮਿੰਗ ਵਾਲੇ ਪਾਸੇ ਆਉਣਾ ਚਾਹੁੰਦਾ ਕਿ ਜਿਹੜਾ ਡੇਅਰੀ ਫਾਰਮਿੰਗ ਦਾ ਕੰਮ ਆ, ਉਹਦੇ ਵਿੱਚੋਂ ਅਸੀਂ ਦੇਖੋ, ਅਸੀਂ ਆਪਣੀਆਂ ਮੱਛੀਆਂ ਵੀ ਅਸੀਂ ਮੁਫਤ ਦੀਆਂ ਪਾਲੀ ਜਾਂਦੇ ਹਾਂ। ਨੰਬਰ 2 ਦੇ ਉੱਪਰ ਅਸੀਂ ਦੁੱਧ ਦੀ ਸੇਲ ਕਰਦੇ ਹਾਂ। ਨੰਬਰ 3 ਦੇ ਉੱਪਰ ਜਿਹੜਾ ਇਹਨਾਂ ਦਾ ਰਹਿੰਦ ਖੂੰਹਦ ਆ, ਉਹ ਵੀ ਅਸੀਂ ਉਹਦੀ ਕੰਪੋਸਟ ਬਣਾ ਕੇ ਉਹ ਵੀ ਸਾਡੇ ਖੇਤਾਂ ਦੇ ਵਿੱਚ ਜਾਂਦੀ ਹੈ। ਇਸ ਤੋਂ ਇਲਾਵਾ ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਜਿੰਨੇ ਵੀ ਅਸੀਂ ਆਪਣੇ ਵੱਧ ਤੋਂ ਵੱਧ ਇਹਦੇ ਵਿੱਚ ਟਾਈਮ ਲਾਵਾਂਗੇ, ਅਸੀਂ ਉਨੀ ਹੀ ਅਸੀਂ ਵੱਧ ਆਮਦਨ ਲੈ ਸਕਦੇ ਹਾਂ। ਜਿਸ ਤਰ੍ਹਾਂ ਅਸੀਂ ਵੈਲਿਊ ਐਡੀਸ਼ਨ ਕਰਨੀ ਸ਼ੁਰੂ ਕਰ ਦਈਏ। ਮੈਂ ਕੁਝ ਕਿਸਾਨਾਂ ਦੇ ਘਰਾਂ ਦੇ ਵਿੱਚ ਵੀ ਉਹਨਾਂ ਦਾ ਸਰਵੇ ਕੀਤਾ ਅਤੇ ਇਹ ਦੇਖਿਆ ਕਿ ਉਹ ਚੰਗੀ ਕਮਾਈ ਕਰਦੇ ਆ, ਚੌਖੀ ਕਮਾਈ ਕਰਦੇ ਆ, ਜਦੋਂ ਉਹ ਥੋੜ੍ਹਾ ਜਿਹਾ ਪ੍ਰੋਸੈਸਿੰਗ ਵਾਲੇ ਪਾਸੇ, ਵੈਲਿਊ ਐਡੀਸ਼ਨ ਵਾਲੇ ਪਾਸੇ ਆ ਜਾਂਦੇ ਆ। ਜਿਸ ਤਰ੍ਹਾਂ ਇਕੱਲਾ ਜੇ ਦੁੱਧ ਵੇਚਣ ਦੇ ਵਿੱਚ ਕੋਈ ਮੁਸ਼ਕਲ ਆਉਂਦੀ ਆ ਤੇ ਅਸੀਂ ਉਸ ਦਾ ਪਨੀਰ ਬਣਾ ਸਕਦੇ ਹਾਂ, ਪਨੀਰ ਬਣਾ ਕੇ ਅਸੀਂ ਅੱਗੇ ਵੇਚ ਸਕਦੇ ਹਾਂ, ਦਹੀਂ ਬਣਾ ਸਕਦੇ ਹਾਂ, ਅਸੀਂ ਮੱਖਣ ਬਣਾ ਸਕਦੇ ਹਾਂ, ਮੱਖਣ ਤੋਂ ਅੱਗੇ ਅਸੀਂ ਘਿਓ ਬਣਾ ਸਕਦੇ ਹਾਂ। ਇਸੇ ਤਰ੍ਹਾਂ ਕਈ ਜੋ ਸਾਡੇ ਪਿੰਡਾਂ ਦੇ ਵਿੱਚ ਕਿਸਾਨ ਨੇ, ਉਹਨਾਂ ਨੇ ਦੇਸੀ ਗਾਈਆਂ ਰੱਖੀਆਂ ਹੋਈਆਂ ਨੇ, ਉਹਨਾਂ ਦਾ ਘਿਓ ਬਣਾ ਕੇ ਹੀ ਕਾਫੀ ਮਹਿੰਗਾ ਉਹਨਾਂ ਦੀ ਸੇਲ ਕਰਦੇ ਆ ਅਤੇ ਉਹਨਾਂ ਦੀ ਡਿਮਾਂਡ ਵੀ ਬਹੁਤ ਆ, ਕਿਉਂਕਿ ਜੋ ਸਾਡੇ ਆਮ ਨਾਗਰਿਕ ਨੇ ਉਹਨਾਂ ਦੇ ਵਿੱਚ ਵੀ ਆਪਣੀ ਸਿਹਤ ਦੇ ਪ੍ਰਤੀ ਕਾਫੀ ਜਾਗਰੂਕਤਾ ਆਈ ਹੋਈ ਆ ਹੁਣ, ਅਤੇ ਉਹ ਵੀ ਚੰਗੀ ਚੀਜ਼ ਲੈਣੀ ਪਸੰਦ ਕਰਦੇ ਆ, ਭਾਵੇਂ ਉਹਨਾਂ ਨੂੰ ਥੋੜ੍ਹੀ ਮਹਿੰਗੀ ਮਿਲ ਜਾਵੇ। ਸੋ ਕਿਸਾਨ ਵੀਰ ਆਪਣੀ ਆਮਦਨ ਦੇ ਵਿੱਚ ਚੌਖਾ ਵਾਧਾ ਕਰ ਸਕਦੇ ਆ ਜਦੋਂ ਉਹ ਆਪਣੇ ਦੁੱਧ ਦੇ ਪ੍ਰੋਡਕਟ ਦੀ ਹੋਰ ਅੱਗੇ ਪ੍ਰੋਸੈਸਿੰਗ ਕਰਨ। ਉਸ ਨੂੰ ਇੱਕ ਕਿਸਾਨ ਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਹਰਿਆਣੇ ਦੇ ਵਿੱਚ ਆ, ਉਹਨੇ ਡੇਅਰੀ ਫਾਰਮਿੰਗ ਦੇ ਵਿੱਚ ਆਪਣੀਆਂ ਗਾਈਆਂ ਮੱਝਾਂ ਰੱਖੀਆਂ ਹੋਈਆਂ ਨੇ ਅਤੇ ਉਹ ਅੱਗੇ ਉਸਦੇ ਰਸਗੁੱਲੇ ਬਣਾ ਬਣਾ ਕੇ ਦਿੱਲੀ ਵੇਚੀ ਜਾਂਦਾ। ਸੋ ਆ ਵੀ ਪ੍ਰੋਸੈਸਿੰਗ ਦੇ ਨਾਲ ਹੀ ਅਸੀਂ ਆਮਦਨ ਦੇ ਵਿੱਚ ਚੋਖਾ ਵਾਧਾ ਕਰ ਸਕਦੇ ਹਾਂ। ਤੇ ਮੈਂ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜੋ ਉਹਨਾਂ ਦੇ ਘਰ ਦੀ ਰਿਕੁਆਇਰਮੈਂਟ ਆ, ਚਾਹੇ ਵੱਡਾ ਕਿਸਾਨ ਆ ਚਾਹੇ ਛੋਟਾ ਕਿਸਾਨ ਆ, ਉਹਨੂੰ ਸਬਜ਼ੀਆਂ ਬਾਹਰੋਂ ਮੁੱਲ ਨਹੀਂ ਲੈਣੀਆਂ ਚਾਹੀਦੀਆਂ। ਉਹਨੂੰ ਜੋ ਫਲ ਨੇ, ਮੌਸਮੀ ਫਲ, ਉਹਦੇ ਦਰਖਤ ਵੀ ਉਸ ਨੂੰ ਆਪਣੇ ਟਿਊਬਵੈੱਲ ਦੇ ਉੱਤੇ ਲਾ ਕੇ ਰੱਖਣੇ ਚਾਹੀਦੇ ਨੇ। ਹਾਂ, ਬਾਕੀ ਆ ਵੀ ਜਿਹੜਾ ਦੁੱਧ ਆ, ਦੁੱਧ ਸਾਨੂੰ ਘਰ ਦਾ ਹੀ ਲੈਣਾ ਚਾਹੀਦਾ, ਘਰ ਦਾ ਪੀਣਾ ਚਾਹੀਦਾ। ਜਿਹਦੇ ਜਿਹਦੇ ਕੋਲ ਜੋ ਇਹ ਸਾਧਨ ਉਪਲਬਧ ਨੇ, ਜ਼ਮੀਨ ਹੈਗੀ ਆ, ਪਿੰਡ ਦੇ ਵਿੱਚ ਬੈਠਾ, ਪਿੰਡ ਵਾਲੇ ਬੰਦੇ ਨੂੰ ਦੁੱਧ ਮੁੱਲ ਨਹੀਂ ਲੈਣਾ ਚਾਹੀਦਾ, ਸਬਜ਼ੀਆਂ ਮੁੱਲ ਨਹੀਂ ਲੈਣੀਆਂ ਚਾਹੀਦੀਆਂ। ਇਸੇ ਤਰ੍ਹਾਂ ਹੀ ਫਿਰ ਮੈਂ ਇਹ ਦੱਸਣਾ ਚਾਹੁੰਦਾ ਕਿ ਜਦੋਂ ਅਸੀਂ ਜਿਸ ਤਰ੍ਹਾਂ ਜੋ ਸਾਡਾ ਡੇਅਰੀ ਫਾਰਮਿੰਗ ਦਾ ਯੂਨਿਟ ਆ, ਇਹਦੇ ਵਿੱਚ ਜਿਸ ਤਰ੍ਹਾਂ ਸਾਡੇ ਗਾਈਆਂ ਰੱਖੀਆਂ ਹੋਈਆਂ ਨੇ, ਗਾਈਆਂ ਦੇ ਫਿਰ ਅੱਗੇ ਸਾਡੇ ਕਾਫੀ ਹੱਦ ਤੱਕ ਸਾਡੇ ਵੱਛੀਆਂ ਹੋਈਆਂ ਨੇ, ਕੁਝ ਵੱਛੇ ਵੀ ਹੋਏ ਨੇ, ਤੇ ਵੱਛੀਆਂ ਫਿਰ ਅਸੀਂ ਅੱਗੇ ਉਹਨਾਂ ਨੂੰ ਅੱਗੇ ਫਿਰ ਵਧਾ ਲੈਂਦੇ ਹਾਂ। ਤੇ ਅਸੀਂ 2011 ਤੋਂ ਸਿਰਫ ਦੋ ਗਾਈਆਂ ਨਾਲ ਅਸੀਂ ਕੰਮ ਸ਼ੁਰੂ ਕੀਤਾ ਸੀ, ਜਿਹੜੀਆਂ ਕਿ ਹੁਣ ਵੱਧਦੀਆਂ ਵੱਧਦੀਆਂ ਸਾਨੂੰ ਦੁੱਧ ਦੇਣ ਵਾਲੀਆਂ ਵੀ ਸਾਡੀਆਂ ਜ਼ਿਆਦਾ ਹੋ ਗਈਆਂ ਨੇ। ਸਾਡੀਆਂ ਹੁਣ ਦੁੱਧ ਦੇਣ ਵਾਲੀਆਂ ਇੱਥੇ ਸਾਡੇ ਕੋਲ ਪੰਜ ਨੇ ਤੇ ਨਾਲ ਸਾਡੀਆਂ ਚਾਰ ਸਾਡੀਆਂ ਵੱਛੀਆਂ ਨੇ ਹੋਰ। ਸੋ ਇਹ ਆ ਕਿ ਵੱਛੀਆਂ ਅੱਗੇ ਫਿਰ ਇਹ ਵੀ ਅੱਗੇ ਪ੍ਰੈਗਨੈਂਟ ਜਲਦੀ ਹੋ ਜਾਂਦੀਆਂ ਨੇ, ਤੇ ਉਹ ਆ ਵੀ ਸਾਡਾ ਵਾਧਾ ਬਹੁਤ ਆ। ਜਿਹੜੀਆਂ ਵੱਛੀਆਂ ਅਸੀਂ ਘਰ ਪਾਲਦੇ ਹਾਂ, ਉਹ ਵੀ ਸਾਡੀ ਇੱਕ ਇੱਕ ਕਿਸਮ ਦੀ ਸਾਡੀ ਇਹ ਬੱਚਤ ਹੀ ਆ। ਸੋ ਕਿਸਾਨ ਵੀਰ ਡੇਅਰੀ ਫਾਰਮਿੰਗ ਦਾ ਧੰਦਾ ਅਪਣਾ ਕੇ ਆਪਣੀ ਕਾਫੀ ਆਪਣੇ ਜੋ ਪਰਿਵਾਰ ਨੂੰ ਚੰਗਾ ਵਧੀਆ ਉਹ ਸਹੂਲਤਾਂ ਦੇ ਸਕਦੇ ਨੇ, ਪੈਸੇ ਦੇ ਵਿੱਚ ਵੀ ਵਧੀਆ ਕਰ ਸਕਦੇ ਨੇ।
ਥੋੜ੍ਹਾ ਬਹੁਤ ਇਹਨਾਂ ਦੀ ਫੀਡ ਦੇ ਵਿੱਚ ਵੀ ਮੈਨੇਜਮੈਂਟ ਕਰਨੀ ਪੈਂਦੀ ਆ, ਤੇ ਤਾਂ ਕਿ ਇਹਨਾਂ ਦੀ ਇਨਟੇਕ ਬਣੀ ਰਹੇ ਤੇ ਉਹਦੇ ਨਾਲ ਇਹਨਾਂ ਦੁੱਧ ਦੀ ਪ੍ਰੋਡਕਸ਼ਨ 'ਤੇ ਘੱਟ ਅਸਰ ਪਵੇ। ਇਹ ਗਾਵਾਂ ਦੀ ਮਿਲਕਿੰਗ ਲਈ ਗਾਵਾਂ ਦਾ ਪਾਰਲਰ ਬਣਿਆ ਹੋਇਆ, ਉੱਥੇ ਗਾਵਾਂ ਜਾ ਕੇ ਗਾਵਾਂ ਦੀ ਚੁਆਈ ਹੁੰਦੀ ਆ ਤੇ ਗਾਵਾਂ ਨੂੰ ਉੱਥੇ ਵੀ ਕੰਫਰਟੇਬਲ ਮਾਹੌਲ ਦਿੱਤਾ ਹੋਇਆ, ਪਿੱਛੇ ਸਾਵਰ ਲੱਗੇ ਹੋਏ ਆ ਤਾਂ ਕਿ ਗਾਂ ਠੰਡੀ ਹੋ ਕੇ ਇੱਥੇ ਪਾਰਲਰ ਦੇ ਵਿੱਚ ਖੜ੍ਹੇ ਤੇ ਉਹਨੂੰ ਉਹਦੇ ਮਿਲਕਿੰਗ ਦੇ ਟਾਈਮ ਉਹਦੇ ਉੱਤੇ ਕੋਈ ਸਟ੍ਰੈਸ ਨਾ ਹੋਵੇ, ਤਾਂ ਕਿ ਉਹ ਦੁੱਧ ਦੀ ਪ੍ਰੋਡਕਸ਼ਨ ਜ਼ਿਆਦਾ ਦੇਵੇ। ਇੱਕ ਗੱਲ ਹੋਰ ਹੈ, ਜਿਸ ਤਰ੍ਹਾਂ ਗਾਵਾਂ ਨੂੰ ਨਾ ਆਪਾਂ ਬੰਨ੍ਹ ਕੇ ਰੱਖਦੇ ਹਾਂ, ਉਸ ਟਾਈਮ ਗਾਵਾਂ ਨੂੰ ਪਾਣੀ ਦੀ ਦਿੱਕਤ ਬਹੁਤ ਆਉਂਦੀ ਆ। ਆਪਣੇ ਕੋਲ ਸਾਰਿਆਂ ਨਾਲੋਂ ਫਰੀ ਚੀਜ਼ ਪਾਣੀ ਹੈ, ਅਸੀਂ ਗਾਂ ਨੂੰ ਪਾਣੀ ਨਹੀਂ ਪੂਰਾ ਦੇ ਸਕਦੇ। ਤੇ ਅਸੀਂ ਇੱਥੇ ਵੀ ਟਰੇਆਂ ਲੱਗੀਆਂ ਹੋਈਆਂ ਨੇ ਤੇ ਉਹ ਟਰੇਆਂ ਦੇ ਵਿੱਚ ਹਰ ਟਾਈਮ ਪਾਣੀ ਅਵੇਲੇਬਲ ਆ, ਤੇ ਪਾਰਲਰ ਦੇ ਵਿੱਚ ਵੀ ਪਾਣੀ ਵਾਲੀਆਂ ਟਰੇਆਂ ਲਾਈਆਂ ਨੇ ਤਾਂ ਕਿ ਗਾਂ ਉੱਥੇ ਰਿਲੈਕਸ ਖੜ੍ਹੀ ਪਾਣੀ ਪੀ ਸਕੇ। ਸਾਡੇ ਕੋਲ ਸੈਂਸ ਹਬ ਸੋਫਟਵੇਅਰ ਲੱਗਿਆ ਹੋਇਆ ਜੋ ਇਹਨਾਂ ਦੇ ਗਰਦਨ ਦੇ ਵਿੱਚ ਪਾਇਆ ਹੋਇਆ। ਇਹ ਪੂਰਾ ਗਾਂ ਦਾ ਡਾਟਾ ਸਾਰਾ ਸਾਨੂੰ ਪ੍ਰੋਵਾਈਡ ਕਰਦਾ, ਕਿਹੜੀ ਗਾਂ ਕਿੰਨਾ ਪੱਠੇ ਖਾ ਰਹੀ ਆ, ਕਿੰਨੀ ਜੁਗਾਲੀ ਕਰ ਰਹੀ ਆ, ਕੀ ਉਹਦੀ ਐਕਟੀਵਿਟੀ ਆ। ਇਸ ਦੇ ਨਾਲ ਤਾਂ ਸਾਨੂੰ ਇਹ ਵੀ ਪਤਾ ਲੱਗ ਜਾਂਦਾ ਵੀ ਗਾਂ ਕਦ ਹੀਟ 'ਚ ਆਈ ਆ, ਕੁਛ ਉਹਦਾ ਪ੍ਰੋਪਰ ਟਾਈਮ AI ਦਾ ਕਦ ਹੈ। ਬਾਕੀ ਇਹਨਾਂ ਦਾ ਮੈਨੂਅਲ ਰਿਕਾਰਡ ਵੀ ਅਸੀਂ ਬੁੱਕ ਦੇ ਉੱਤੇ ਲਿਖ ਕੇ ਰੱਖਦੇ ਹਾਂ ਪੂਰੇ ਸਾਲਾਂ ਦਾ। ਕਿਸੇ ਵੀ ਕਾਰੋਬਾਰ ਨੂੰ ਕਾਮਯਾਬ ਕਰਨ ਖਾਤਰ ਕੋਈ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਜਿੰਨਾ ਚਿਰ ਸਾਰੇ ਪਰਿਵਾਰ ਦਾ ਸਹਿਯੋਗ ਨਾ ਹੋਵੇ। ਅਸੀਂ ਸਾਰੇ ਚਾਰ ਭਰਾ ਅਤੇ ਚਾਚਾ ਅਤੇ ਫਾਦਰ ਸਾਹਿਬ ਨੇ ਅਤੇ ਸਾਰਾ ਮਿਲ ਕੇ ਇਸ ਕੰਮ ਨੂੰ ਚਲਾਉਂਦੇ ਹਾਂ। ਐਗਰੀਕਲਚਰ ਦੇ ਵਿੱਚ ਵੀ ਸਾਡਾ ਜਿੰਨਾ ਕੰਮ ਆ, ਅਸੀਂ ਸਾਰੇ ਇਕੱਠੇ ਹੋ ਕੇ ਉਹ ਕੰਮ ਕਰਦੇ ਹਾਂ। ਹਰ ਇੱਕ ਕੰਮ ਨੂੰ ਪ੍ਰੋਫਿਟ ਵੱਲ ਲਿਜਾਣ ਲਈ ਸਾਰੇ ਪਰਿਵਾਰ ਦਾ ਯੋਗਦਾਨ ਹੁੰਦਾ, ਨਾ ਕਿ ਇੱਕ ਬੰਦੇ ਦਾ। ਕੋਈ ਬੰਦਾ ਮੂਹਰੇ ਹੋ ਕੇ ਕੰਮ ਕਰਦਾ, ਬਟ ਜੋ ਸਾਰਿਆਂ ਦਾ ਕੰਮ ਆ ਉਹ ਚੰਗੇ ਪ੍ਰੋਫਿਟ 'ਤੇ ਲਿਜਾ ਸਕਦਾ।
ਜਿਹੜੇ ਸਾਡੇ ਕੋਲੇ ਚੰਗਾ ਦੁੱਧ ਦੇਣ ਵਾਲੇ ਡੰਗਰ ਆ, ਅਸੀਂ ਉਹਨਾਂ ਦੀ ਜਿਹੜੀ ਅਗਲੀ ਪੀੜ੍ਹੀ ਆ, ਜੇ ਪੈਦਾ ਹੁੰਦੇ ਆ ਬੱਚੇ, ਉਹਨਾਂ 'ਤੇ ਨਿਗਾਹ ਰੱਖਦੇ ਹਾਂ ਪਿਛਲੇ ਨੇ ਕਿੰਨਾ ਦੁੱਧ ਦਿੱਤਾ ਉਹਦੀ ਮਾਂ ਨੇ। ਜਦੋਂ ਮਾਂ ਦਾ ਦੁੱਧ ਤੋਂ ਬਾਅਦ ਅਸੀਂ ਉਹਨੂੰ ਦੇਖਾਂਗੇ ਅਗਲਾ ਬੱਚਾ, ਫਿਰ ਉਹ ਟੀਕਾ ਕਿਹੜਾ ਲਾਇਆ, ਉਹਨਾਂ ਦੇ ਨਾਲ ਦੁੱਧ ਦੀ ਮਿਕਦਾਰ ਵੱਧਦੀ ਆ। ਜਦੋਂ ਦੁੱਧ, ਇਸੇ ਕਰਕੇ ਦੁੱਧ ਵੱਧ ਪੈਦਾ ਕਰਨ 'ਚ ਅਸੀਂ ਸਫਲ ਹੋਏ ਹਾਂ, ਨਹੀਂ ਤਾਂ ਸਾਡੇ ਮੁਲਕ ਵਿੱਚ ਇਹਨਾਂ ਗੱਲਾਂ ਦੀ ਘਾਟ ਕਾਰਨ ਮੱਝਾਂ ਦਾ ਜ਼ਿਆਦਾ ਦੁੱਧ ਨਹੀਂ ਪੈਦਾ ਹੋ ਸਕਿਆ। ਬ੍ਰਾਜ਼ੀਲ ਵਰਗੇ ਮੁਲਕਾਂ ਨੇ ਜਿਹੜਾ ਦੁੱਧ ਸਾਡੇ ਆ ਜਿਹੜੇ ਡੰਗਰਾਂ ਨਾਲੋਂ ਵੱਧ ਪੈਦਾ ਕੀਤਾ। ਸਾਨੂੰ ਉਹਨਾਂ ਦੇ ਮਗਰ ਲੱਗਣਾ ਪਿਆ, ਕਿਉਂਕਿ ਅਸੀਂ ਇੱਕੋ ਹੀ ਇੱਥੇ ਜਿਵੇਂ ਜਿਸ ਤਰ੍ਹਾਂ ਆਪਾਂ ਕਹਿ ਦਈਏ ਜਿਹੜਾ ਸੀਮਨ ਇੱਕੋ ਡੰਗਰ ਦਾ, ਉਹ ਸਾਰੇ ਮਾਂ ਦੇ ਵੀ ਉਹੀ, ਬੱਚਿਆਂ ਦੇ ਵੀ ਉਹਨਾਂ ਦੇ ਉਹੀ ਲੱਗੀ ਜਾਂਦਾ ਸੀ। ਉਹ ਦੁੱਧ ਦੀ ਪੈਦਾਵਾਰ ਜਿਹੜੀ ਪੈਦਾ ਕਰਨ 'ਚ ਸਫਲ ਨਹੀਂ ਹੋ ਸਕਿਆ। ਅਤੇ ਇਸ ਹੁਣ ਜਿਹੜੀ ਨਵੀਂ ਤਕਨੀਕ ਆਈ ਆ, ਉਹਦੇ ਵਿੱਚ ਬਾਹਰੋਂ ਸੀਮਨ ਲੈ ਕੇ ਅਸੀਂ ਉਹਨਾਂ ਦੀ ਨਵੀਂ ਜਿਹੜੇ ਬੱਚੇ ਪੈਦਾ ਕਰਨ ਲਈ ਉਹਨਾਂ ਦੇ ਜਿਹੜੇ ਡੰਗਰਾਂ ਦੇ, ਉਹ ਨਵੀਂ ਤਕਨੀਕ ਨਾਲ ਇਹੀ ਸਾਨੂੰ ਪਤਾ ਲੱਗਿਆ ਵੀ ਅਸੀਂ ਬਾਹਰੋਂ ਸੀਮਨ ਲੈ ਕੇ ਵਧੀਆ ਡੰਗਰ ਦਾ, ਨਸਲ ਵਾਲੇ ਦਾ, ਉਹਦੇ ਨਾਲ ਦੁੱਧ ਵੱਧ ਪੈਦਾਵਾਰ ਕਰੀਏ। ਡੰਗਰਾਂ ਦੇ ਵਿੱਚ ਕਾਫੀ ਬਿਮਾਰੀਆਂ ਦਾ ਵੀ ਖਿਆਲ ਰੱਖਣਾ ਪੈਂਦਾ। ਮੂੰਹ ਖੁਰ ਦੀ ਬਿਮਾਰੀ ਆ ਜਾਂਦੀ ਆ, ਉਹਨਾਂ ਦੇ ਟੀਕੇ ਸਾਨੂੰ ਸਮੇਂ ਸਿਰ ਲਾਉਣੇ ਚਾਹੀਦੇ ਆ। ਗਲ ਘੋਟੂ ਦੀ ਬਿਮਾਰੀ ਆ ਗਈ, ਉਹ ਵੀ ਭਾਵੇਂ ਸਰਕਾਰ ਫ੍ਰੀ ਵੀ ਦਿੰਦੀ ਆ ਉਹ, ਪਰ ਇਹਨਾਂ ਚੀਜ਼ਾਂ ਦਾ ਸਾਨੂੰ ਸਮੇਂ-ਸਮੇਂ ਸਿਰ ਡੇਅਰੀ ਫਾਰਮ ਦੇ ਵਿੱਚ ਜ਼ਰੂਰ ਧਿਆਨ ਰੱਖ ਕੇ ਤਾਂ ਹੀ ਅੱਗੇ ਵਧਿਆ ਜਾ ਸਕਦਾ। ਨਹੀਂ ਤਾਂ ਸਾਡੇ ਡੰਗਰ ਜੇ ਅਸੀਂ ਟਾਈਮ ਸਿਰ ਨਹੀਂ ਦਵਾਈ ਦਿੰਦੇ, ਜ਼ਿਆਦਾ ਬਿਮਾਰ ਹੋ ਗਏ। ਅਤੇ ਇਸ ਤਰ੍ਹਾਂ ਸਭ ਤੋਂ ਖਤਰਨਾਕ ਇੱਕ ਬਰੂਸੀਲੋਸਿਸ ਦੀ ਬਿਮਾਰੀ ਆ, ਜਿਹਦੇ ਵਿੱਚ ਸਭ ਤੋਂ ਖਤਰਨਾਕ ਆ, ਜੇ ਅਸੀਂ ਉਹ ਨਾ ਟੈਸਟ ਕਰਾਈਏ। ਸਾਨੂੰ ਉਹ ਵੀ ਟੈਸਟ ਕਰਾਉਣੀ ਚਾਹੀਦੀ ਆ। ਉਹ ਇਸ ਤਰ੍ਹਾਂ ਵੀ ਉਹ ਜੇ ਅਸੀਂ ਨਹੀਂ ਟੈਸਟ ਕਰਾਉਂਦੇ, ਜਿਹੜਾ ਵੀ ਬੱਚਾ, ਮਾਤਾ, ਕੋਈ ਪਿਤਾ, ਕੋਈ ਜਿਹੜੇ ਵੀ ਉਹਦਾ ਦੁੱਧ ਪੀਂਦੇ ਆ ਬਰੂਸੀਲੋਸਿਸ ਦਾ, ਉਹ ਅੱਗੇ ਬੱਚਾ ਪੈਦਾ ਕਰਨ ਦੀ ਸਮਰੱਥਾ ਖਤਮ ਕਰ ਦਿੰਦੇ ਆ। ਇਸ ਤਰ੍ਹਾਂ ਜਿਹੜੇ ਡੰਗਰ ਆ, ਇਹ ਬੱਚਾ ਨਹੀਂ ਦੇ ਸਕਦੇ ਫਿਰ ਉਹ ਜੇ ਉਸ ਤਰ੍ਹਾਂ ਹੀ ਬਰੂਸੀਲੋਸਿਸ ਦੀ ਬਿਮਾਰੀ ਆ ਜਾਂਦੀ ਆ। ਉਹ ਜ਼ਰੂਰ ਹਰ ਡੰਗਰ ਦੀ ਡੇਅਰੀ ਫਾਰਮ ਵਾਲੇ ਨੂੰ ਟੈਸਟ ਕਰਾਉਣਾ ਚਾਹੀਦਾ। ਜੇਕਰ ਉਹ ਟੈਸਟ ਹੋਊਗਾ ਤਾਂ ਕਲੀਅਰ ਹੁੰਦਾ ਉਹਨਾਂ ਨੂੰ, ਫਾਰਮਰ ਵਾਲਿਆਂ ਨੂੰ, ਵੀ ਇਹਦੇ ਵਿੱਚ ਉਸ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ, ਅਤੇ ਸਾਡੀ ਆਉਣ ਵਾਲੀ ਮਨੁੱਖਾਂ ਦੀ ਜਿਹੜੀ ਨਸਲ ਆ, ਉਹਦੇ 'ਤੇ ਵੀ ਇਸ ਜਿਹੜੀ ਬਿਮਾਰੀ ਦਾ ਅਸਰ ਨਹੀਂ ਹੁੰਦਾ।